ਅੱਸੂ ਮਾਹ ਦੀਆਂ ਧੁੱਪਾਂ ਵਿੱਚ ਸਾਰਾ ਦਿਨ ਬਾਂਦਰੀ ਦੇ ਤਮਾਸ਼ੇ ਵਿਖਾ-ਵਿਖਾ ਕੇ ਕੁਝ ਰੋਟੀਆਂ ਦੇ ਟੁਕੜੇ, ਥੋੜ੍ਹਾ ਜਿਹਾ ਆਟਾ ਇੱਕ ਝੋਲੇ ਵਿੱਚ ਪਾਈ ਰੋਡੂ ਕਲੰਦਰ ਆਪਣੇ ਡੇਰੇ ਨੂੰ ਮੁੜਿਆ। ਇੱਕ ਪਾਟੀ ਹੋਈ ਜੁੱਲੀ, ਦੋ ਮਿੱਟੀ ਦੇ ਕਟੋਰੇ, ਇੱਕ ਇਹ ਝੋਲਾ ਤੇ ਕੁਝ ਹੋਰ ਇਹੋ ਜਿਹੀਆਂ ਲਟਾਂ-ਪਟਾਂ, ਬੱਸ ਇਹੋ ਉਸਦੀ ਜਾਇਦਾਦ ਸੀ। ਇਹੋ ਆਪ ਤੇ ਇੱਕ ਉਸਦੀ ਲੱਛੋ ਬਾਂਦਰੀ, ਸਭੋ ਇੰਨਾ ਹੀ ਉਸਦਾ ਕੁਟੰਬ-ਕਬੀਲਾ ਸੀ। ਉਸਦਾ ਸੰਸਾਰ ਵਿੱਚ ਕੋਈ ਨਹੀਂ ਸੀ। ਮਾਂ-ਪਿਓ ਤਾਂ ਉਸਦੇ ਦੁੱਧ ਚੁੰਘਦਿਆਂ ਹੀ ਤਾਊਨ ਨਾਲ ਮਰ ਗਏ ਸਨ ਤੇ ਇੱਕ ਅੱਖ ਹੋਣ ਕਰਕੇ ਵਿਆਹ ਉਸਦਾ ਉਂਜ ਹੀ ਨਹੀਂ ਸੀ ਹੋਇਆ। ਬਾਬੇ ਰੋਡੂ ਦੀ ਉਮਰ ਇਸ ਵੇਲੇ 60 ਤੋਂ ਟੱਪ ਚੁੱਕੀ ਸੀ, ਪਰ ਉਸਨੂੰ ਉੱਕਾ ਕੋਈ ਪਤਾ ਨਹੀਂ ਸੀ ਕਿ ਸੰਸਾਰਕ ਮੋਹ-ਮਮਤਾ ਕੀ ਬਲਾ ਹੁੰਦੀ ਹੈ। ਜਦ ਕਦੇ ਉਹ ਕਿਸੇ ਤੋਂ ਸੁਣਦਾ ਕਿ ਫਲਾਣਾ ਫਲਾਣੇ ਨੂੰ ਬੜਾ ਪਿਆਰ ਕਰਦਾ ਹੈ, ਤਾਂ ਉਹ ਅਜਿਹੀਆਂ ਗੱਲਾਂ ਨੂੰ ਵਾਹਿਯਾਤ ਸਮਝ ਕੇ ਕਿੰਨਾ ਚਿਰ ਹੱਸਦਾ ਰਹਿੰਦਾ ਸੀ। ਉਸਨੂੰ ਕੇਵਲ ਇੰਨਾ ਪਤਾ ਸੀ ਕਿ ਆਦਮੀ ਜੰਮਦਾ ਹੈ ਤੇ ਮਰ ਜਾਂਦਾ ਹੈ। ਬੱਸ ਹਾਂ, ਉਸਦੀ ਰੱਬ ਅਤੇ ਆਪਣੇ ਗੁਰੂ ਦੇਵਤਿਆਂ ਉੱਤੇ ਸ਼ਰਧਾ ਸੀ। ਉਹ ਇੱਕ ਨੀਵੀਂ ਜਾਤ ਦਾ ਅਛੂਤ ਹੋਣ 'ਤੇ ਵੀ ਆਪਣੇ ਆਪ ਨੂੰ ਹਿੰਦੂ ਧਰਮ ਦਾ ਸ਼ਰਧਾਲੂ ਸਮਝਦਾ ਸੀ। ਰੋਟੀ ਤੇ ਆਟੇ ਵਾਲਾ ਝੋਲਾ ਉਸਨੇ ਲਾਹ ਕੇ ਝੁੱਗੀ ਵਿਚਲੀ ਥੂਣੀ 'ਤੇ ਖੁੰਘੀ ਨਾਲ ਟੰਗ ਦਿੱਤਾ। ਬਾਂਦਰੀ ਨੂੰ ਬੰਨ੍ਹਣ ਖੋਲ੍ਹਣ ਦੀ ਤਾਂ ਉਸਨੂੰ ਕਦੇ ਲੋੜ ਹੀ ਨਹੀਂ ਸੀ ਪਈ। ਉਹ ਇਸ ਦੀ ਜਨਮ ਦੀ ਸਾਥਣ ਸੀ। ਰੋਡੂ ਨਾਲ ਉਸਨੂੰ ਹੱਦੋਂ ਵੱਧ ਮੋਹ ਸੀ। ਉਹ ਆਪਣੇ ਆਪ ਹੀ ਬੋਹੜ ਦੀਆਂ ਜੜ੍ਹਾਂ ਵਿੱਚ ਸਿਰ ਦੇ ਕੇ ਜਾ ਲੰਮੀ ਪਈ। ਰੋਡੂ ਨੇ ਉਂਗਲ ਨਾਲ ਮੱਥੇ ਦਾ ਮੁੜ੍ਹਕਾ ਪੂੰਝਿਆ, ਭਿੱਜੀ ਹੋਈ ਤੇ ਟਾਕੀਆਂ ਨਾਲ ਭਰੀ ਫਤੂਹੀ ਲਾਹ ਕੇ ਲੰਮਾ ਪੈ ਗਿਆ। ਠੰਡੀ-ਠੰਡੀ ਹਵਾ ਨਾਲ ਜਦ ਉਸਦੇ ਸਰੀਰ ਦਾ ਮੁੜ੍ਹਕਾ ਸੁੱਕ ਗਿਆ ਤਾਂ ਉਸਨੇ ਲਟਕਦੀ ਟਿੰਡ ਵਿੱਚ ਪਿਆਲੇ ਵਿੱਚ ਪਾਣੀ ਪਾਇਆ, ਗੁੜ ਦੀ ਰੇੜ੍ਹੀ ਥੈਲੇ ਵਿੱਚੋਂ ਲੱਭ ਕੇ ਤੇ ਉਸਨੂੰ ਇੱਕ ਫੱਟੇ ਨਾਲ ਮਹੀਨ ਕੁੱਟ ਕੇ ਸ਼ਰਬਤ ਬਣਾਇਆ। ਅੱਧਿਓਂ ਵੱਧ ਉਸਨੇ ਆਪ ਪੀਤਾ ਤੇ ਬਾਕੀ ਰਹਿੰਦਾ ਸਾਰਾ ਦੂਜੇ ਪਿਆਲੇ ਵਿੱਚ ਪਾ ਕੇ ਉਸਨੇ ਬਾਂਦਰੀ ਲਈ ਰੱਖ ਕੇ ਉਸ ਵੱਲ ਤੱਕਿਆ। ਉਹ ਅੱਗੇ ਹੀ ਉਡੀਕ ਵਿੱਚ ਸੀ। ਇੱਕੋ ਛਲਾਂਗ ਮਾਰ ਕੇ ਆਈ ਤੇ ਝਟਪਟ ਪਿਆਲਾ ਸੱਖਣਾ ਕਰਕੇ ਫੇਰ ਆਪਣੀ ਥਾਂ 'ਤੇ ਜਾ ਬੈਠੀ। ਪਲਕ ਮਗਰੋਂ ਕੁੱਤਿਆਂ ਦੀ ਇੱਕ ਧਾੜ ਪਤਾ ਨਹੀਂ ਕਿੱਥੋਂ ਆ ਕੇ ਇਕੱਠੀ ਹੋਈ ਤੇ ਕੂੰ-ਕੂੰ ਕਰਕੇ ਰੋਡੂ ਦੇ ਦੁਆਲੇ ਫੇਰ ਪਾਉਣ ਲੱਗੀ। ਰੋਡੂ ਨੇ ਝੋਲਾ ਚੁੱਕਿਆ ਤੇ ਆਟੇ ਵਿੱਚ ਰੋਟੀਆਂ ਦੇ ਟੁਕੜੇ ਚੁਣ-ਚੁਣ ਕੁੱਤਿਆਂ ਨੂੰ ਪਾਉਣ ਲੱਗਾ। ਜਦ ਕੇਵਲ ਆਟਾ ਹੀ ਬਾਕੀ ਰਹਿ ਗਿਆ ਤਾਂ ਝੋਲਾ ਟੰਗ ਕੇ ਉਹ ਫਿਰ ਲੰਮਾ ਪੈ ਗਿਆ। ਰੋਟੀ ਉਸਨੇ ਅਜੇ ਚਿਰਕੀ ਪਕਾਣੀ ਸੀ, ਪੈਂਦਿਆਂ ਹੀ ਉਸਨੂੰ ਨੀਂਦ ਆ ਗਈ। ਥੋੜ੍ਹੇ ਚਿਰ ਪਿੱਛੋਂ ਉਸਨੇ ਪਾਸਾ ਵਰਤਿਆ। ਜ਼ਰਾ ਕੁ ਅੱਖ ਖੁੱਲ੍ਹੀ, ਪਰ ਫਿਰ ਸੌਂ ਗਿਆ। ਇੱਕ ਮਿੰਟ ਬਾਅਦ ਹੀ ਉਹ ਉੱਠਿਆ ਤੇ ਉੱਠ ਕੇ ਬੈਠ ਗਿਆ। ਫਿਰ ਹੱਥ ਨੂੰ ਨਲਕੀ ਵਾਂਗ ਗੋਲ ਕਰਕੇ ਤੇ ਕੰਨ ਨਾਲ ਲਾ ਕੇ ਸੁਣਨ ਦੀ ਕੋਸ਼ਿਸ਼ ਕਰਨ ਲੱਗਾ। ਉਸਨੂੰ ਆਵਾਜ਼ ਰਤਾ ਹੋਰ ਸਾਫ਼ ਸੁਣਾਈ ਦਿੱਤੀ ਤੇ ਉਹ ਵਾਹੋ-ਧਾਹੀ ਉੱਠ ਕੇ ਉਸ ਪਾਸੇ ਤੁਰਿਆ ਗਿਆ, ਜਿੱਧਰੋਂ ਆਵਾਜ਼ ਆਉਣ ਦਾ ਉਹਨੂੰ ਭਰਮ ਪੈਂਦਾ ਸੀ। ਆਪਣੇ ਮਾਲਕ ਨੂੰ ਇਸ ਤਰ੍ਹਾਂ ਜਾਂਦਿਆਂ ਵੇਖ ਕੇ ਬਾਂਦਰੀ ਵੀ ਉਸਦੇ ਪਿੱਛੇ ਹੋ ਤੁਰੀ। ਉਹ ਜਾਂਦਾ-ਜਾਂਦਾ ਇੱਕ ਝਾੜੀ ਕੋਲ ਰੁਕ ਗਿਆ। ਉਸਨੂੰ ਆਵਾਜ਼ ਇਉਂ ਮਾਲੂਮ ਹੁੰਦੀ ਸੀ, ਜਿੱਕਰ ਕੋਈ ਨਵਾਂ ਜੰਮਿਆ ਬਾਲ ਰੋ ਰਿਹਾ ਹੁੰਦਾ ਹੈ। ਝਾੜੀ ਦੇ ਹੇਠਲੇ ਪਾਸੇ ਜਦ ਉਸਨੇ ਨੀਵਿਆਂ ਹੋ ਕੇ ਡਿੱਠਾ ਤਾਂ ਲਾਲ ਜਿਹੀ ਚੀਜ਼ ਉਸਨੂੰ ਝੌਲਾ ਪਿਆ। ਉਹ ਹੋਰ ਅਗਾਂਹ ਵਧਿਆ। ਇਹ ਲੀਰਾਂ ਵਿੱਚ ਲਪੇਟਿਆ ਹੋਇਆ ਇੱਕ ਬੱਚਾ ਸੀ, ਜੋ ਇੱਕ ਸਾਹ ਹੋਏ ਹੋਏ ਕਰਕੇ ਰੋ ਰਿਹਾ ਸੀ। ਰੋਡੂ ਪਾਸੋਂ ਬੱਚੇ ਦੀ ਇਹ ਦੁਰਦਸ਼ਾ ਦੇਖੀ ਨਾ ਗਈ। ਉਸਨੇ ਹੀਲ ਕੀਤੀ ਨਾ ਦਲੀਲ, ਉਵੇਂ ਹੀ ਕੱਪੜੇ ਸਮੇਤ ਬੱਚੇ ਨੂੰ ਚੁੱਕ ਲਿਆ ਤੇ ਮੁੜ ਆਪਣੀ ਥਾਂ 'ਤੇ ਆ ਗਿਆ। ਰੁੱਤ ਭਾਵੇਂ ਗੁਲਾਬੀ ਸੀ, ਪਰ ਸ਼ਾਮ ਦੀ ਠੰਢੀ ਹਵਾ ਕਰਕੇ ਇਸ ਨਿਮਾਣੇ ਬੇਟ ਲਈ ਇੰਨੀ ਸਰਦੀ ਬਥੇਰੀ ਸੀ। ਉਹ ਲਾਲ ਲੋਥੜਾ ਸੁੰਨ ਹੁੰਦਾ ਜਾਂਦਾ ਸੀ ਤੇ ਬੁੱਲ੍ਹ ਉਸਦੇ ਨੀਲੇ ਹੋ ਰਹੇ ਸਨ। ਰੋਡੂ ਘਾਬਰ ਗਿਆ ਜੇ ਉਸਨੂੰ ਕੀ ਕਹੇ, ਕਿੱਥੇ ਲੈ ਜਾਵੇ ਜਾਂ ਕੀਕਣ ਬਚਾਵੇ। ਬਾਂਦਰੀ ਨੂੰ ਛੋਟੇ ਬੱਚਿਆਂ ਨਾਲ ਕੁਦਰਤੋਂ ਹੀ ਬੜਾ ਪਿਆਰ ਹੁੰਦਾ ਹੈ। ਰੋਡੂ ਉਸਨੂੰ ਘੂਰ-ਘੂਰ ਕੇ ਪਰ੍ਹੇ ਕਰਦੀ ਸੀ ਤੇ ਉਹ ਘੜੀ-ਮੁੜੀ ਉਹਦੇ ਹੱਥੋਂ ਬਾਲ ਖੋਹਣ ਨੂੰ ਆਉਂਦੀ ਸੀ। ਉਸਨੇ ਛੇਤੀ ਨਾਲ ਗੋਦੜੀ ਇਕੱਠੀ ਕੀਤੀ ਤੇ ਉਸ ਵਿੱਚ ਬਾਲ ਨੂੰ ਲੁਕੋ ਲਿਆ।
ਫਿਰ ਉਸ ਨੂੰ ਖ਼ਿਆਲ ਆਇਆ ਜੋ ਬਿੱਲੀ ਦੇ ਬੱਚੇ ਜਿੰਨੀ ਕੁੜੀ ਵਿਚਾਰੀ ਖੌਰੇ ਕਿੰਨੇ ਕੁ ਚਿਰ ਦੀ ਭੁੱਖੀ ਹੋਵੇਗੀ, ਇਸ ਲਈ ਦੁੱਧ ਲਿਆਉਣਾ ਚਾਹੀਦਾ ਏ। ਇਹ ਸੋਚ ਕੇ ਉਸਨੇ ਕੁੜੀ ਨੂੰ ਉੱਥੇ ਹੀ ਲੰਮਿਆਂ ਪਾ ਦਿੱਤਾ ਤੇ ਆਪ ਛੇਤੀ ਨਾਲ ਪਿਆਲਾ ਲੈ ਕੇ ਪਿੰਡ ਵੱਲ ਭੱਜ ਗਿਆ। ਰਾਹ ਵਿੱਚ ਜਾ ਕੇ ਉਸ ਨੂੰ ਚਿੰਤਾ ਹੋਈ ਜੋ ਮੈਂ ਇਸ ਨੂੰ ਇਸ ਤਰ੍ਹਾਂ ਇਕੱਲਿਆਂ ਹੀ ਤੇ ਫਿਰ ਬਾਂਦਰੀ ਵਰਗੇ ਅੱਥਰੇ ਜਾਨਵਰ ਦੇ ਰਹਿਮ 'ਤੇ ਛੱਡ ਆਇਆਂ, ਇਹ ਬੜੀ ਭੁੱਲ ਕੀਤੀ। ਨਾਲ ਹੀ ਲਈ ਆਉਂਦਾ ਤਾਂ ਫਿਰ ਕੀ ਡਰ ਸੀ, ਮੈਨੂੰ ਕਿਸੇ ਨੇ ਕੀ ਕਹਿਣਾ ਸੀ। ਕੋਈ ਪੁੱਛਦਾ ਤਾਂ ਕਹਿ ਦਿੰਦਾ ਮੇਰੇ ਕਿਸੇ ਸੰਬੰਧੀ ਦੀ ਕੁੜੀ ਏ। ਉਹਦਾ ਦਿਲ ਕੀਤਾ ਹੁਣ ਹੀ ਮੁੜ ਜਾਵੇ, ਪਰ ਕੁੜੀ ਦੀ ਭੁੱਖ ਦੇ ਖ਼ਿਆਲ ਨੇ ਉਸਦਾ ਪੈਰ ਪਿਛਾਂਹ ਨਾ ਮੁੜਨ ਦਿੱਤਾ। ਉਸਨੇ ਅੱਖਾਂ ਮੀਟ ਕੇ ਹੱਥ ਜੋੜ ਕੇ ਸ਼ਿਵਜੀ ਪਾਰਬਤੀ ਦਾ ਨਾਮ ਲਿਆ ਤੇ ਫਿਰ ਅਗਾਂਹ ਵੱਲ ਤੁਰ ਪਿਆ। ਭਾਵੇਂ ਉਸਨੇ ਆਪਣੇ ਵੱਲੋਂ ਹੱਦੋਂ ਬਾਹਲੀ ਛੇਤੀ ਕੀਤੀ ਸੀ, ਫਿਰ ਵੀ ਆਉਣ ਜਾਣ ਵਿੱਚ ਉਸਨੂੰ ਅੱਧਾ ਘੰਟਾ ਲੱਗ ਗਿਆ। ਉਹ ਜਦ ਦੁੱਧ ਲੈ ਕੇ ਝੌਂਪੜੀ ਵੱਲ ਜਾ ਰਿਹਾ ਸੀ ਤਾਂ ਉਸਦਾ ਦਿਲ ਤੱਕ-ਤੱਕ ਕਰ ਰਿਹਾ ਸੀ। ਉਹ ਸੋਚਦਾ, ਕਿਤੇ ਐਸਾ ਨਾ ਹੋਵੇ ਜੋ ਕਿ ਇੱਕ ਰੱਬ ਦਾ ਜੀਅ ਮੇਰੀ ਬੇਅਕਲੀ ਕਰਕੇ ਅਜਾਈਂ ਚਲਾ ਜਾਵੇ। ਡੇਰੇ ਆ ਕੇ ਉਹ ਹੱਕਾ-ਬੱਕਾ ਰਹਿ ਗਿਆ। ਬਾਂਦਰੀ ਉਸ ਬੱਚੇ ਨੂੰ ਮਾਂ ਵਾਕਰ ਗੋਦੀ ਵਿੱਚ ਲਈ ਬੈਠੀ ਸੀ ਤੇ ਗੋਦੜੀ ਇੱਕ ਪਾਸੇ ਪਈ ਸੀ। ਕੁੜੀ ਨੇ ਅੱਖਾਂ ਖੋਲ੍ਹੀਆਂ ਹੋਈਆਂ ਸਨ ਤੇ ਹੁਣ ਉਹ ਰੋਂਦੀ ਨਹੀਂ ਸੀ। ਬਾਂਦਰੀ ਨੇ ਆਪਣੇ ਜੁੱਸੇ ਦੀ ਨਿੱਘ ਨਾਲ ਉਸ ਦੀ ਠੰਢ ਦੂਰ ਕਰ ਦਿੱਤੀ ਸੀ। ਮਾਲਕ ਨੂੰ ਸਿਰ 'ਤੇ ਆ ਗਿਆ ਵੇਖ ਕੇ ਉਸਨੇ ਕੁੜੀ ਨੂੰ ਫੇਰ ਗੋਦੜੀ ਉੱਤੇ ਲਿਟਾ ਦਿੱਤਾ ਤੇ ਆਪ ਡਰ ਨਾਲ ਸਹਿਮ ਕੇ ਇੱਕ ਪਾਸੇ ਖੜੋ ਗਈ। ਰੋਡੂ ਨੇ ਗੋਦੜੀ 'ਚੋਂ ਰੂੰ ਦਾ ਤੂੰਬਾ ਕੱਢਿਆ ਤੇ ਉਸ ਨੂੰ ਦੁੱਧ ਨਾਲ ਭਿਉਂ-ਭਿਉਂ ਕੇ ਕੁੜੀ ਨੂੰ ਚੁੰਘਾਉਣ ਲੱਗਾ। ਦੁੱਧ ਦੇ ਅੰਦਰ ਜਾਣ ਦੀ ਢਿੱਲ ਸੀ ਕਿ ਕੁੜੀ ਸੌਂ ਗਈ। ਰੋਡੂ ਨੇ ਸੁੱਖ ਦਾ ਸਾਹ ਲਿਆ। ਰਾਤ ਨੂੰ ਉਸਨੇ ਸਦਾ ਵਾਂਗ ਪੱਥਰਾਂ ਨੂੰ ਜੋੜ ਕੇ ਬਣਾਏ ਚੁੱਲ੍ਹੇ 'ਤੇ ਤਿੰਨ ਰੋਟੀਆਂ ਪਕਾ ਕੇ ਦੋ ਆਪ ਖਾਧੀਆਂ ਤੇ ਇੱਕ ਬਾਂਦਰੀ ਨੂੰ ਖੁਆਈ। ਅੱਜ ਰੋਡੂ ਨੂੰ ਮਿੱਟੀ ਘੱਟੇ 'ਚ ਸੌਣਾ ਪਿਆ। ਗੋਦੜੀ ਉਸਨੇ ਦੋਹਰੀ ਕਰਕੇ ਅੱਧੀ ਕੁੜੀ ਦੇ ਥੱਲੇ ਤੇ ਅੱਧੀ ਉੱਪਰ ਪਾ ਦਿੱਤੀ ਤੇ ਉਸ ਨੂੰ ਢਿੱਡ ਨਾਲ ਲਾ ਕੇ ਸੌਂ ਗਿਆ। ਅੱਧੀ ਰਾਤੀਂ ਜਾ ਉਸਨੇ ਪਾਸਾ ਪਰਤਿਆ ਤਾਂ ਉਸਨੂੰ ਕੁੜੀ ਦਾ ਖ਼ਿਆਲ ਆਇਆ। ਉਹ ਤੜਪ ਕੇ ਉੱਠ ਬੈਠਾ ਤੇ ਫਿਰ ਕੁੜੀ ਦਾ ਹਾਲ-ਚਾਲ ਵੇਖਣ ਲਈ ਉਹਨੇ ਗੋਦੜੀ ਦਾ ਉੱਪਰਲਾ ਪੱਲਾ ਚੁੱਕਿਆ, ਪਰ ਕੁੜੀ ਉੱਥੇ ਨਹੀਂ ਸੀ। ਉਹ ਸੋਚਣ ਲੱਗਾ, ਜਾ ਜਾਂਦੀ ਏ, ਕੁੜੀ ਨੂੰ ਭਾਵੇਂ ਕੋਈ ਜੰਗਲੀ ਜਾਨਵਰ ਨਾ ਚੁੱਕ ਕੇ ਲੈ ਗਿਆ ਹੋਵੇ। ਤਾਂ ਹੀ ਖ਼ਬਰ ਜੋ ਉਸਨੇ ਪਿਛਾਂਹ ਮੁੜ ਕੇ ਡਿੱਠਾ, ਕੁੜੀ ਸੱਚਮੁੱਚ ਜੰਗਲੀ ਜਾਨਵਰ ਦੇ ਕਬਜ਼ੇ ਵਿੱਚ ਸੀ। ਲੱਛੋ ਉਸਨੂੰ ਪੱਟਾਂ ਵਿੱਚ ਲਈ ਰਾਤ ਵਾਲਾ ਦੁੱਧ ਉਸੇ ਤਰ੍ਹਾਂ ਤੂੰਬੇ ਨਾਲ ਪਿਆ ਰਹੀ ਸੀ। ਰੱਬ ਦੀ ਕੁਦਰਤ ਦਾ ਇਹ ਅਨੋਖਾ ਚਮਤਕਾਰ ਵੇਖ ਕੇ ਰੋਡੂ ਨੂੰ ਹਾਸਾ ਆ ਗਿਆ। ਉਹ ਸੋਚਣ ਲੱਗਾ, ਮਾਲਕ ਕਿੱਡਾ ਬੇਅੰਤ ਹੈ, ਕੁੜੀ ਨੂੰ ਮਨੁੱਖੀ ਮਾਂ ਪਾਸੋਂ ਖੋਹ ਕੇ ਜੰਗਲੀ ਮਾਂ ਦੇ ਹਵਾਲੇ ਕਰ ਦਿੱਤਾ ਸੂ। ਮੋਹ ਮਾਇਆ ਦੀ ਇਹ ਪਹਿਲੀ ਕਿਰਨ ਸੀ ਜਿਹੜੀ ਰੋਡੂ ਦੇ ਹਨੇਰੇ ਤੇ ਠੰਡੇ ਮਨ ਵਿੱਚ ਪਈ, ਜਿਸ ਦੇ ਮਾੜੇ ਜਿਹੇ ਨਿੱਘ ਨੂੰ ਤੇ ਧੁੰਦਲੇ ਜਿਹੇ ਚਾਨਣ ਨੂੰ ਉਸਨੇ ਅੱਜ ਪਹਿਲੀ ਵਾਰ ਅਨੁਭਵ ਕੀਤਾ। ਸਮਾਂ ਬੀਤਦਾ ਗਿਆ। ਜਿਹੜਾ ਰੋਡੂ ਰੋਜ਼ ਸੂਰਜ ਨਾਲ ਸ਼ਰਤ ਲਾ ਕੇ ਸੌਂਦਾ ਸੀ, ਹੁਣ ਪਲ-ਪਲ ਮਗਰੋਂ ਉਸ ਦੀ ਜਾਗ ਖੁੱਲ੍ਹ ਜਾਂਦੀ ਤੇ ਕਦੇ ਰਾਤੀਂ ਜਾ ਕੇ ਸੁੰਦਰੀ ਜਿੰਦੇ ਪੈ ਜਾਂਦੀ ਤਾਂ ਉਹ ਘੰਟਿਆਂ ਬੱਧੀ ਉਸ ਨਾਲ ਮੋਢੇ ਲਾ ਕੇ ਵਿਰਾਂਦਾ ਤੇ ਲੋਰੀਆਂ ਦਿੰਦਾ ਰਹਿੰਦਾ ਸੀ। ਸਦਕੇ ਸਦਕੇ ਸਦਮਾਈਆਂ, ਚੰਬੇ ਦੀਆਂ ਬੂਟੀਆਂ ਰੱਬ ਲਾਈਆਂ। ਇਹ ਹੀ ਲੋਰੀਆਂ ਸਨ ਜਿਸ ਸੁਣ ਕੇ ਉਹ ਕਦੇ ਲੋਕਾਂ ਨੂੰ ਮਖੌਲਾਂ ਕਰਦਾ ਹੁੰਦਾ ਸੀ, ਪਰ ਅੱਜ ਇਹਨਾਂ ਵਿੱਚ ਉਸ ਨੂੰ ਕਿੰਨਾ ਸਵਾਦ ਆਉਂਦਾ ਸੀ। ਰੱਖੇ ਰੱਬ ਤਾਂ ਮਾਰੇ ਕੌਣ, ਜਿਸ ਮਾਸੂਮ ਬੱਚੀ ਨੂੰ ਕੋਈ ਜਾਣ ਬੁੱਝ ਕੇ ਮੌਤ ਦੀਆਂ ਦਾੜ੍ਹਾਂ ਹੇਠ ਦੇ ਗਿਆ ਸੀ। ਉਸਨੇ ਇਹ ਦੁਨੀਆ ਵੇਖਣੀ ਸੀ, ਬਚ ਗਈ। ਇਸ ਤੋਂ ਛੁੱਟ ਰੋਡੂ ਵਰਗੇ ਸੁੰਨ ਹਿਰਦੇ ਵਿੱਚ ਵਾਸਤਲ ਦਾ ਦੀਵਾ ਬਾਲਣ ਦਾ ਕੰਮ ਜਦ ਵਿਧਾਤਾ ਨੇ ਉਸ ਨੂੰ ਸੌਂਪ ਕੇ ਸੰਸਾਰ ਵਿੱਚ ਘੱਲਿਆ ਸੀ ਤਾਂ ਆਪਣੀ ਕਾਰਗੁਜ਼ਾਰੀ ਵਿਖਾਏ ਬਿਨਾਂ ਕੀਕਣ ਚਲੀ ਜਾਂਦੀ। ਕੁੜੀ ਦੇ ਨਕਸ਼ ਨੈਣ ਹੱਦ ਦਰਜੇ ਦੇ ਸੁੰਦਰ ਤੇ ਸੁਡੌਲ ਸਨ। ਉਸ ਦੀਆਂ ਬਿੱਲੀਆਂ ਅੱਖਾਂ, ਗੋਰਾ ਰੰਗ, ਸੁਨਹਿਰੀ ਰੇਸ਼ਮੀ ਵਰਗੀ ਝੰਡ ਕੁਦਰਤ ਦੇ ਹੱਥਾਂ ਦੀ ਅਨੋਖੀ ਕਾਰੀਗਰੀ ਦੀ ਸਾਖੀ ਸੀ। ਸ਼ਾਇਦ ਉਸ ਦੀ ਸੁੰਦਰਤਾ ਨੂੰ ਵੇਖ ਕੇ ਹੀ ਰੋਡੂ ਨੇ ਉਸ ਦਾ ਨਾਂ ਸੁੰਦਰੀ ਰੱਖ ਦਿੱਤਾ ਸੀ।
ਬੁੱਢੇ ਰੋਡੂ ਨੂੰ ਉਸ ਦੇ ਮੁੱਦਤ ਦੇ ਪ੍ਰਸ਼ਨਾਂ ਦਾ ਉੱਤਰ ਅੱਜ ਆਪਣੇ ਆਪ ਹੀ ਮਿਲ ਰਿਹਾ ਸੀ, ਜਿਹੜਾ ਕਦੇ-ਕਦੇ ਇਹ ਸੋਚ ਕੇ ਲੋਕਾਂ ਨੂੰ ਮਜ਼ਾਕਾਂ ਕਰਦਾ ਹੁੰਦਾ ਸੀ, ਹੇਖਾਂ ਧੀਆਂ ਪੁੱਤਰਾਂ ਲਈ ਸਾਰੇ ਜਹਾਨ ਦੀਆਂ ਫਿਕਰਾਂ ਨੂੰ ਸਿਰ 'ਤੇ ਲੱਦ ਕੇ ਲੈਣਾ ਵੀ ਕੋਈ ਅਕਲਮੰਦੀ ਏ? ਐਵੇਂ ਲੋਕੀਂ ਭਰਮ 'ਚ ਪੈ ਕੇ ਮੋਹ-ਮੋਹ ਫੂਕਦੇ ਫਿਰਦੇ ਨੇ। ਭਲਾ ਮੋਹ ਵੀ ਕੋਈ ਚੀਜ਼ ਐ? ਉਹ ਬੁੱਢੀ ਕਲੰਦਰ ਜਿਹੜਾ ਦੋ ਢਿੱਡਾਂ ਜੋਗਾ ਆਟਾ ਮੰਗ-ਪਿੰਨ ਕੇ ਰੁੱਖਾਂ ਦੀ ਠੰਢੀ ਛਾਵੇਂ ਲੱਤ 'ਤੇ ਲੱਤ ਰੱਖ ਕੇ ਸੌਂ ਜਾਂਦਾ ਸੀ, ਹੁਣ ਪ੍ਰਭਾਤ ਵੇਲੇ ਘਰੋਂ ਨਿਕਲਦਾ ਤੇ ਸੋਤੇ ਪਏ ਆ ਵੜਦਾ ਹੈ। ਹੁਣ ਉਸਨੂੰ ਆਟੇ ਤੋਂ ਛੁੱਟ ਪੈਸਿਆਂ ਦੀ ਵੀ ਲੋੜ ਹੈ। ਜਿਹੜੇ ਰੋਟੀਆਂ ਦੇ ਟੁਕੜੇ ਉਹ ਅੱਗੇ ਕੁੱਤਿਆਂ ਨੂੰ ਪਾਉਂਦਾ ਹੁੰਦਾ ਸੀ, ਉਹ ਹੁਣ ਗੁੱਜਰਾਂ ਦੀਆਂ ਖੁਰਲੀਆਂ ਵਿੱਚ ਪੈਂਦੇ ਸਨ। ਛੇਤੀ ਰੋਡੂ ਨੇ ਕੁਝ ਪੈਸੇ ਜੋੜ ਲਏ, ਜਿਨ੍ਹਾਂ ਨੂੰ ਖਰਚ ਕੇ ਸਭ ਤੋਂ ਪਹਿਲਾਂ ਉਸਨੇ ਸੁੰਦਰੀ ਲਈ ਨਿੱਕੀ ਜਿਹੀ ਮੰਜੀ, ਕੁਝ ਕੱਪੜੇ, ਨਿੱਕੇ-ਮੋਟੇ ਦੋ ਚਾਰ ਖਿਡੌਣੇ ਲਿਆਂਦੇ। ਅੱਗੇ ਉਸਨੂੰ ਕਿਸੇ ਤੋਂ ਜੋ ਕੁਝ ਮਿਲਦਾ ਸੀ, ਲੈ ਕੇ ਸਬਰ ਸੰਤੋਖ ਨਾਲ ਤੁਰ ਜਾਂਦਾ ਸੀ, ਪਰ ਹੁਣ ਮਾਈ, ਬੱਚੇ ਜੋਗਾ ਕੋਈ ਪਾਟਾ ਪੁਰਾਣਾ ਕੱਪੜਾ, ਬਾਵਾ, ਨਿੱਕੀ ਬੱਚੀ ਨੂੰ ਦੁੱਧ ਪਿਆਣ ਲਈ ਪੈਸਾ ਆਖ-ਆਖ ਕੇ ਲੋਕਾਂ ਅੱਗੇ ਵਾਸਤਾ ਪਾਉਂਦਾ ਫਿਰਦਾ ਸੀ। ਰੋਡੂ ਦਾ ਮੋਹ ਤਾਂ ਸੁੰਦਰੀ ਨਾਲ ਹੈ ਹੀ ਸੀ, ਪਰ ਇੱਕ ਹਵਾਨ ਦਾ ਉਦੋਂ ਵੀ ਵੱਧ ਸੀ। ਬਾਂਦਰੀ ਇੱਕ ਪਲ ਵੀ ਸੁੰਦਰੀ ਨੂੰ ਅੱਖੋਂ ਓਹਲੇ ਨਹੀਂ ਸੀ ਹੋਣ ਦਿੰਦੀ। ਪਹਿਲਾਂ-ਪਹਿਲ ਤਾਂ ਰੋਡੂ ਨੇ ਸੁੰਦਰੀ ਨੂੰ ਆਪਣੀ ਜਾਨ ਲਈ ਵਬਾਲ ਹੀ ਸਮਝਿਆ ਸੀ, ਪਰ ਹੁਣ ਸੁੰਦਰੀ ਵਿੱਚ ਉਸਦੀ ਜਾਨ ਸੀ। ਉਹ ਜਦ ਮੰਗਣ ਜਾਂਦਾ ਤਾਂ ਸੁੰਦਰੀ ਨੂੰ ਨਾਲ ਹੀ ਲੈ ਜਾਂਦਾ ਸੀ। ਅੱਗੇ ਉਸ ਪਾਸ ਇੱਕ ਬਾਂਦਰੀ ਸੀ, ਹੁਣ ਦੋ ਹੋ ਗਈਆਂ। ਬੱਚੇ 'ਤੇ ਤਰਸ ਕਰਕੇ ਲੋਕੀਂ ਉਸਨੂੰ ਕੁਝ ਨਾ ਕੁਝ ਦੇ ਦਿੰਦੇ ਸਨ। ਨਾਲੇ ਰੋਡੂ ਦਾ ਰੋਣੀ ਸੂਰਤ ਬਣਾ ਕੇ ਕਹਿਣਾ, "ਬਾਵਾ, ਇਸ ਨੂੰ ਜੰਮਦੀ ਦੀ ਮਾਂ ਮਰ ਗਈ ਸੀ। ਮੇਰੀ ਬੱਚੀ 'ਤੇ ਤਰਸ ਕਰੋ।" ਲੋਕਾਂ ਦੇ ਦਿਲਾਂ ਨੂੰ ਹੋਰ ਵੀ ਨਰਮ ਕਰ ਦਿੰਦਾ ਸੀ। ਸੁੰਦਰੀ ਹੁਣ 2 ਵਰ੍ਹਿਆਂ ਦੀ ਸੀ। ਕਲੰਦਰ ਦੀ ਹਨੇਰੀ ਝੌਂਪੜੀ ਵਿੱਚ ਕੁਦਰਤ ਨੇ ਚਾਨਣ ਭੇਜ ਦਿੱਤਾ ਸੀ। ਰੋਡੂ ਉਸਨੂੰ ਵੇਖ-ਵੇਖ ਕੇ ਰੱਜਦਾ ਨਹੀਂ ਸੀ। ਬਾਂਦਰੀ ਮਾਂ ਦੀ ਸੰਗਤ ਕਰਕੇ ਸੁੰਦਰੀ ਦੀਆਂ ਆਦਤਾਂ ਵੀ ਬਾਂਦਰੀ ਵਰਗੀਆਂ ਹੀ ਚੰਚਲ ਸਨ। ਉਹ ਲੱਛੋ ਵਾਂਗ ਹੀ ਸਿੱਧੀਆਂ ਪੁੱਠੀਆਂ ਛਾਲਾਂ ਲਾਉਂਦੀ, ਕਦੇ ਦੋਹਾਂ ਹੱਥਾਂ ਨੂੰ ਭੁੰਜੇ ਟੇਕ ਕੇ ਤੇ ਲੱਤਾਂ ਉਤਾਂਹ ਕਰਕੇ ਖੜ੍ਹੀ ਹੋ ਜਾਂਦੀ, ਕਦੇ ਛੰਨ ਦੀ ਵਿਚਕਾਰਲੀ ਥੂਣੀ 'ਤੇ ਪੈਰ ਅੜਾ ਕੇ ਚੜ੍ਹਨ ਦਾ ਯਤਨ ਕਰਦੀ। ਮੁੱਕਦੀ ਗੱਲ ਜਿਸ ਤਰ੍ਹਾਂ ਉਹ ਬਾਂਦਰੀ ਨੂੰ ਕਰਦਿਆਂ ਵੇਖਦੀ ਸੀ, ਉਸੇ ਤਰ੍ਹਾਂ ਸਹਿਜੇ ਹੀ ਕਰਨ ਲੱਗ ਜਾਂਦੀ ਸੀ। ਰੋਡੂ ਜਦ ਗਰੀਬਾਂ ਦੇ ਬਾਲਾਂ ਨਾਲ ਸੁੰਦਰੀ ਨੂੰ ਖੇਡਦਾ ਵੇਖਦਾ ਤੇ ਫਿਰ ਇਹ ਵੇਖਦਾ ਕਿ ਸਾਰੇ ਬਾਲ ਉਸਦੀ ਸੁੰਦਰੀ ਨਾਲ ਪਿਆਰ ਕਰਦੇ ਹਨ, ਤਾਂ ਉਹ ਖੁਸ਼ੀ ਨਾਲ ਇੱਕ ਤੋਂ ਚਾਰ ਹੋ ਜਾਂਦਾ ਸੀ। ਸੁੰਦਰਤਾ ਦੇ ਨਾਲ ਹੀ ਸੁੰਦਰੀ ਨੂੰ ਕੁਦਰਤ ਨੇ ਬੁੱਧ ਵੀ ਬੜੀ ਤੇਜ਼ ਦਿੱਤੀ ਸੀ। ਉਹ ਜੋ ਕੁਝ ਵੇਖਦੀ, ਝੱਟ ਉਸੇ ਤਰ੍ਹਾਂ ਕਰਨ ਲੱਗ ਜਾਂਦੀ ਤੇ ਜੋ ਸੁਣਦੀ, ਉਸੇ ਤਰ੍ਹਾਂ ਹੀ ਬੋਲਣ ਲੱਗਦੀ ਸੀ। ਉਹਦੇ ਲਾਲਨ-ਪਾਲਣ ਵੱਲੋਂ ਹੁਣ ਰੋਡੂ ਨੂੰ ਵਿਹਲ ਨਹੀਂ ਸੀ ਲੱਗਦੀ। ਰੋਡੂ ਜਦ ਵੀ ਘਰ ਆਉਂਦਾ, ਸੁੰਦਰੀ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦਾ। ਸੱਚ ਤਾਂ ਇਹ ਹੈ ਕਿ ਰੋਡੂ ਨੂੰ ਹੀ ਇਸ ਕੰਮ ਦਾ ਕੁਝ ਅਮਲ ਜਿਹਾ ਪੈ ਗਿਆ ਸੀ। ਉਹ ਜਦ ਕੋਈ ਚੀਜ਼ ਲੈ ਕੇ ਘਰ ਆ ਰਿਹਾ ਹੁੰਦਾ ਸੀ ਤਾਂ ਉਸਦੇ ਕਦਮਾਂ ਵਿੱਚ ਬਿਜਲੀ ਵਰਗੀ ਤੇਜ਼ੀ ਤੇ ਦਿਲ ਵਿੱਚ ਕੋਈ ਅਨੋਖੀ ਇੱਕ ਸਿੱਕਾ ਲਹਿਰਾਂ ਮਾਰ ਰਹੀ ਹੁੰਦੀ ਸੀ। ਸੁੰਦਰੀ ਨੂੰ ਖੁਆ ਕੇ ਉਸਨੂੰ ਇੰਨੀ ਖੁਸ਼ੀ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸਨੂੰ ਉਸ ਵੇਲੇ ਹੁੰਦੀ ਸੀ ਜਦੋਂ ਉਹ ਘਰ ਦੇ ਨੇੜੇ ਪਹੁੰਚਦਾ ਤਾਂ ਸੁੰਦਰੀ ਦੂਰੋਂ ਹੀ ਵੇਖ ਕੇ ਉਸ ਵੱਲ ਨੱਸੀ ਆਉਂਦੀ ਤੇ ਉਸ ਦੀਆਂ ਲੱਤਾਂ ਨੂੰ ਜੱਫੀ ਪਾ ਕੇ ਉਸ ਦੀ ਚਾਦਰ ਦੀਆਂ ਕੰਨੀਆਂ ਫਰੋਲਦੀ ਤੇ ਪੁੜਕਦੀ ਹੋਈ "ਬਾਬਾ, ਮੇਰੀ ਚੀਜ਼ ਦੇ ਖਾਂ" ਕਹਿ ਕੇ ਭੜਥੂ ਪਾ ਦਿੰਦੀ। ਜਿਸ ਵੇਲੇ ਕੰਨੀ ਖੋਲ੍ਹ ਕੇ ਉਹ ਮਠਿਆਈ ਦਾ ਡੁੰਨਾ ਉਸਦੇ ਹੱਥ 'ਤੇ ਧਰਦਾ ਤਾਂ ਉਹ ਬੇਸਬਰੀ ਹੋ ਕੇ ਟੱਪਦੀ ਨੱਚਦੀ ਹੋਈ ਦੂਸਰੀਆਂ ਕੁੜੀਆਂ ਨੂੰ ਵਿਖਾਉਣ ਲੈ ਕੇ ਦੌੜ ਚਲੀ ਜਾਂਦੀ, ਜੋ ਰੋਡੂ ਨੂੰ ਇਸ ਤਰ੍ਹਾਂ ਨਸ਼ਾ ਜਿਹਾ ਚੜ੍ਹ ਜਾਂਦਾ ਸੀ।
ਉਹ ਖੁਸ਼ੀ ਨਾਲ ਆਪਣੇ ਆਪ ਤੋਂ ਬਾਹਰ ਹੋ ਜਾਂਦਾ ਸੀ। ਉਸ ਦਾ ਸਮਾਂ ਐਸੇ ਸੁੱਖ ਤੇ ਆਰਾਮ ਨਾਲ ਕੱਟਦਾ, ਜਿਹੜਾ ਸ਼ਾਇਦ ਰਾਜਿਆਂ ਮਹਾਰਾਜਿਆਂ ਨੂੰ ਵੀ ਕਦੇ ਘੱਟ ਹੀ ਨਸੀਬ ਹੁੰਦਾ ਹੋਵੇਗਾ। ਸੁੰਦਰੀ ਜਦ ਬਾਲਾਂ ਨਾਲ ਖੇਡਦੀ ਸੀ ਤਾਂ ਉਹਨਾਂ ਦੀਆਂ ਮਾਵਾਂ ਨੂੰ ਕਈ ਵਾਰ ਵੇਖਦੀ ਸੀ। ਕੋਈ ਦੋ ਬਾਲ ਲੜ ਪੈਂਦੇ ਤਾਂ ਆਪੋ ਆਪਣੀਆਂ ਮਾਵਾਂ ਨੂੰ ਆਵਾਜ਼ਾਂ ਦੇ ਕੇ ਕਹਿੰਦੇ ਸਨ, "ਬੇਬੇ ਵੇਖ ਮਾਰਦਾ ਈ, ਬੇਬੇ ਮੇਰੀਆਂ ਗੀਟੀਆਂ ਨਹੀਂਓਂ ਦਿੰਦਾ" ਆਦਿ। ਸੁੰਦਰੀ ਲਈ ਇਹ ਬੇਬੇ ਸ਼ਬਦ ਕੁਝ ਵੀ ਅਰਥ ਨਹੀਂ ਸੀ ਰੱਖਦਾ। ਉਸ ਲਈ ਸਾਰਾ ਸੰਸਾਰ ਬਾਬਾ ਰੋਡੂ ਸੀ ਤੇ ਜਾਂ ਲੱਛੋ ਬਾਂਦਰੀ। ਪਰ ਕਦੀ-ਕਦੀ ਉਹ ਮਾਵਾਂ ਨੂੰ ਆਪਣੇ ਬਾਲਾਂ ਨਾਲ ਪਿਆਰ ਕਰਦਿਆਂ, ਉਹਨਾਂ ਨੂੰ ਕੰਘੀ ਫੇਰਦਿਆਂ ਤੇ ਚੀਜ਼ਾਂ ਦਿੰਦਿਆਂ ਵੇਖਦੀ ਤਾਂ ਉਸੇ ਤਰ੍ਹਾਂ ਹੀ ਜਿੱਕਣ ਕਿਸੇ ਪਾਸੇ ਖਿਡੌਣਾ ਵੇਖ ਕੇ ਉਹੋ ਜਿਹਾ ਲੈਣ ਨੂੰ ਜੀਅ ਕਰਦਾ ਸੀ। ਇਹ ਬੇਬੇ ਲੈਣ ਲਈ ਵੀ ਉਸ ਦਾ ਦਿਲ ਕਰ ਆਉਂਦਾ। ਇੱਕ ਦਿਨ ਰਾਤ ਨੂੰ ਚੰਨ ਚਾਨਣੀ ਨਿੱਖਰੀ ਹੋਈ ਸੀ। ਬੁੱਢਾ ਰੋਡੂ ਛੰਨ ਤੋਂ ਬਾਹਰ ਤੱਪੜ 'ਤੇ ਲੰਮਾ ਪਿਆ ਸੁੰਦਰੀ ਨੂੰ ਗੋਡਿਆਂ 'ਤੇ ਪਾ ਕੇ ਹੂਟੇ ਮਾਹੀਆਂ ਦੇ ਰਿਹਾ ਸੀ। ਜਦ ਹੀ ਉਹ ਹੂਟੇ ਮਾਹੀਆਂ ਸੋਨੇ ਦੀ ਗੱਡ ਚਲਾਈਆਂ ਦੀ ਮੁਹਾਰਨੀ ਬੋਲ ਕੇ ਹਟਦਾ ਸੀ ਤਾਂ ਸੁੰਦਰੀ ਕਹਿੰਦੀ, "ਬਾਬਾ ਫੇਰ ਕੱਲ੍ਹ।" ਘੜੀ-ਮੁੜੀ ਇਸ ਤਰ੍ਹਾਂ ਕਰਨ ਨਾਲ ਜਦ ਰੋਡੂ ਦੀਆਂ ਲੱਤਾਂ ਥੱਕ ਗਈਆਂ ਤਾਂ ਹਾਰ ਕੇ ਉਹ ਕਹਿਣ ਲੱਗਾ, "ਲੈ ਸੁੰਦਰੋ, ਹੁਣ ਤੈਨੂੰ ਫੁੱਟੀ ਪਾਵਾਂ।" ਉਹ ਉਸਦੇ ਨਿੱਕੇ ਜਿਹੇ ਹੱਥ ਨੂੰ ਹੱਥ ਵਿੱਚ ਫੜ ਕੇ "ਐਥੇ ਪਈ ਫੁੱਟੀ ਕਾਂ ਮਾਰੀ ਚੁੱਟੀ" ਕਹਿੰਦਾ-ਕਹਿੰਦਾ ਅਖੀਰ ਵਿੱਚ "ਲੱਭ ਪਈ, ਲੱਭ ਪਈ" ਦੇ ਨਾਲ ਹੀ ਉਸ ਨੂੰ ਕੁਤਕਤਾਰੀਆਂ ਕਰਦਾ ਤਾਂ ਸੁੰਦਰੀ ਹੱਸਦੀ-ਹੱਸਦੀ ਦੂਹਰੀ ਹੋ ਜਾਂਦੀ ਸੀ। ਇਸ ਵਿੱਚੋਂ ਰੋਡੂ ਨੂੰ ਅੰਮ੍ਰਿਤ ਦੇ ਘੁੱਟਾਂ ਦਾ ਸਵਾਦ ਆ ਰਿਹਾ ਸੀ। ਇਸ ਵੇਲੇ ਦੂਰੋਂ ਕਿਸੇ ਬਾਲ ਨੇ ਆਪਣੀ ਮਾਂ ਨੂੰ ਉੱਚੀ ਸਾਰੀ ਬੇਬੇ ਕਹਿ ਕੇ ਆਵਾਜ਼ ਮਾਰੀ। ਆਵਾਜ਼ ਸੁਣ ਕੇ ਸੁੰਦਰੀ ਨੂੰ ਹੱਸਣਾ ਭੁੱਲ ਗਿਆ ਤੇ ਉਹ ਦੋਹਾਂ ਹੱਥਾਂ ਨਾਲ ਰੋਡੂ ਦੀ ਠੋਡੀ ਫੜ ਕੇ ਬੋਲੀ, "ਬਾਬਾ, ਮੇਰੀ ਬੇਬੇ ਕਿੱਥੇ?" ਵਿਚਾਰਾ ਬੁੱਢਾ ਇਸ ਨਿੱਕੇ ਜਿਹੇ ਪਰ ਬਹੁਤੇ ਵੱਡੇ ਪ੍ਰਸ਼ਨ ਦਾ ਉੱਤਰ ਕੀ ਦਿੰਦਾ। ਉਹਦੇ ਦਿਲ ਨੂੰ ਧੱਕਾ ਜਿਹਾ ਵੱਜਾ। ਫਿਰ ਉਸ ਸੁੰਦਰੀ ਦਾ ਮੂੰਹ ਚੁੰਮ ਲਿਆ। "ਪੁੱਤਰ, ਤੇਰੀ ਬੇਬੇ ਚਲੀ ਗਈ।" ਉਹ ਫਿਰ ਬੋਲੀ, "ਬਾਬਾ, ਮੇਰੀ ਬੇਬੇ ਕਿੱਥੇ?" "ਪੁੱਤ, ਤੇਰੀ ਬੇਬੇ ਦੂਰ ਸਾਰੀ ਚਲੀ ਗਈ।" "ਬਾਬਾ, ਬੇਬੇ ਦੂਰ?" "ਆਹੋ ਪੁੱਤ, ਦੂਰ।" ਸੁੰਦਰੀ ਇਸ ਵੇਲੇ ਲੰਮੀ ਪਈ ਅਸਮਾਨ ਵੱਲ ਤੱਕ ਰਹੀ ਸੀ। ਇਸ ਤਰ੍ਹਾਂ ਤੱਕਦੀ ਹੋਈ ਬੋਲੀ, "ਬਾਬਾ, ਬੇਬੇ ਦੂਰ?" "ਆਹੋ ਪੁੱਤ, ਦੂਰ।" "ਬਾਬਾ, ਬੇਬੇ ਉੱਤੇ?" "ਆਹੋ ਪੁੱਤ, ਉੱਤੇ ਚਲੀ ਗਈ।" "ਬੇਬੇ ਚੰਦ ਮਾਮਾ?" "ਆਹੋ ਪੁੱਤ, ਚੰਦ ਮਾਮੇ ਕੋਲ।" "ਬਾਬਾ, ਬੇਬੇ ਕੋਕੋ?" "ਹਾਂ ਪੁੱਤ, ਕੋਕੋ ਲੈ ਗਈ।" "ਬਾਬਾ, ਬੇਬੇ ਦੂਰ ਕੋਕੋ?" "ਹਾਂ ਮੇਰੀ ਬੱਚੀ, ਦੂਰ ਕੋਕੋ ਲੈ ਗਈ।" ਇਸ ਤਰ੍ਹਾਂ ਕਰਦੀ ਕਰਦੀ ਕੁਝ ਚਿਰ ਬਾਅਦ ਸੁੰਦਰੀ ਸੌਂ ਗਈ ਤੇ ਰੋਡੂ ਵੀ। 10-12 ਸਾਲਾਂ ਬਾਅਦ। ਲਗਨ ਭੈੜੀ ਹੋਵੇ ਭਾਵੇਂ ਚੰਗੀ, ਇਹ ਮਨੁੱਖ ਨੂੰ ਕੁਝ ਦਾ ਕੁਝ ਬਣਾ ਦਿੰਦੀ ਹੈ। ਲਗਨ ਇੱਕ ਤੁਪਕਾ ਹੈ ਜਿਹੜਾ ਝਾਗ ਦੇ ਰੂਪ 'ਚ ਲੱਗਾ ਹੋਇਆ ਦੁੱਧ ਨੂੰ ਦਹੀਂ ਵਿੱਚ ਬਦਲ ਦਿੰਦਾ ਹੈ, ਪਰ ਇਹੋ ਤੁਪਕਾ ਜੇ ਕਾਜੀ ਬਣ ਕੇ ਲੱਗ ਜਾਵੇ ਤਾਂ ਸਾਰੇ ਦੁੱਧ ਨੂੰ ਫਟਾ ਕੇ ਨਾਸ ਕਰ ਦਿੰਦਾ ਹੈ। ਦੀਵਾਨਪੁਰੀਏ ਜੀਵਾ ਸਿੰਘ ਦੇ ਪੁੱਤਰ ਬਚਨ ਸਿੰਘ ਨੂੰ ਵੀ ਇੱਕ ਲਗਨ ਲੱਗ ਚੁੱਕੀ ਏ ਤੇ ਉਹ ਉਦੋਂ ਲੱਗੀ ਜਦੋਂ 10ਵੀਂ ਪਾਸ ਕਰਨ ਤੋਂ ਬਾਅਦ ਖਾਲਸਾ ਕਾਲਜ ਵਿੱਚ ਦਾਖਲ ਹੋ ਚੁੱਕਾ ਸੀ। ਬਾਬਾ ਇਸੇ ਲਗਨ ਨੂੰ ਕਹੋ ਜਾਂ ਇੱਕ ਮਹਾਨ ਹਸਤੀ ਦੀ ਛੋਹ ਨੇ ਉਹਦੇ ਜੀਵਨ ਦਾ ਪਾਸਾ ਪਲਟ ਦਿੱਤਾ। ਬਚਨ ਸਿੰਘ ਦੀ ਉਮਰ 18-19 ਵਰ੍ਹਿਆਂ ਦੀ ਹੋਵੇਗੀ। ਭਾਵੇਂ ਉਹ ਕਈਆਂ ਸਾਲਾਂ ਤੋਂ ਅੰਮ੍ਰਿਤਸਰ ਦੀ ਗੰਦੀ ਹਵਾ 'ਚ ਰਹਿ ਰਿਹਾ ਸੀ, ਫਿਰ ਵੀ ਉਹਦੇ ਸਰੀਰ ਵਿੱਚ ਪੇਂਡੂ ਲਹੂ ਅਜੇ ਮੌਜੂਦ ਸੀ। ਉਹਦਾ ਜੁੱਸਾ ਰਿਸ਼ਟ-ਪੁਸ਼ਟ ਤੇ ਚਿਹਰਾ ਭਰਵਾਂ ਸੀ, ਜਿਹੜਾ ਮਸਫੁੱਟ ਨੇ ਹੋਰ ਵੀ ਨਿਖਾਰ ਦਿੱਤਾ ਸੀ। ਉਹਦੀ ਨਿਰਛਲ ਤੱਕਣੀ ਤੇ ਮਿੱਠੀ ਬੋਲੀ ਨੇ ਉਸ ਨੂੰ ਸਾਰੇ ਸਕੂਲ ਦਾ ਹੀਰੋ ਬਣਾ ਦਿੱਤਾ ਸੀ ਤੇ ਇਸ ਹੀਰੋ ਬਣਨ ਦਾ ਕਾਰਨ ਇੱਕ ਇਹ ਵੀ ਸੀ ਕਿ ਬਚਨ ਸਿੰਘ ਨੂੰ ਕਵਿਤਾ ਲਿਖਣ ਦਾ, ਖਾਸ ਕਰਕੇ ਸਟੇਜ ਉੱਤੇ ਬੋਲਣ ਦਾ ਬੜਾ ਸ਼ੌਕ ਸੀ। ਆਪਣੇ ਸਕੂਲ ਦੀ ਯੂਨੀਅਨ ਦਾ ਉਹ ਲੀਡਰ ਸੀ। ਵਿਦਿਆਰਥੀਆਂ ਦੇ ਜਲਸਿਆਂ, ਮੀਟਿੰਗਾਂ ਵਿੱਚ ਹਮੇਸ਼ਾ ਉਸ ਨੂੰ ਮੋਹਰਲੀ ਥਾਂ ਮਿਲਦੀ ਸੀ। ਪਬਲਿਕ ਜਲਸਿਆਂ ਦੇ ਵਿੱਚ ਵੀ ਉਸ ਦੀ ਕਾਫ਼ੀ ਪੁੱਛ ਸੀ। ਵੱਡੇ-ਵੱਡੇ ਇਕੱਠਾਂ ਵਿੱਚ ਬਚਨ ਸਿੰਘ ਦੀਆਂ ਨਜ਼ਮਾਂ ਨੂੰ ਪਹਿਲ ਮਿਲਦੀ ਸੀ। ਕਵਿਤਾ ਉਹ ਬੜੇ ਉੱਚੇ ਭਾਵ ਦੇ ਆਧਾਰ 'ਤੇ ਲਿਖਦਾ ਸੀ, ਇਹ ਗੱਲ ਨਹੀਂ। ਉਸ ਦੀ ਲਿਖਤ ਸਧਾਰਨ ਸੀ, ਪਰ ਉਸ ਦੇ ਗਲੇ ਵਿੱਚ ਜਿਹੜਾ ਸੁਰੀਲਾਪਣ ਸੀ, ਉਸ ਦੀ ਮਦਦ ਨਾਲ ਬਚਨ ਸਿੰਘ ਦਾ ਪਿੱਤਲ ਵੀ ਸੋਨੇ ਦੇ ਭਾਅ ਵਿਕਦਾ ਸੀ। ਕਿਸੇ ਇਕੱਤਰਤਾ ਵਿੱਚ ਜਦ ਉਸ ਦੀ ਜੋਸ਼ ਭਰੀ ਆਵਾਜ਼ ਗੂੰਜਦੀ ਤਾਂ ਸੁਣਨ ਵਾਲੇ ਬੁੱਤ ਬਣ ਜਾਂਦੇ ਸਨ। ਤੇ ਉਹ ਨਵੀਂ ਲਗਨ ਜਿਸ ਨੇ ਬਚਨ ਸਿੰਘ ਦੇ ਜੀਵਨ ਵਿੱਚ ਇਨਕਲਾਬ ਲੈ ਆਂਦਾ, ਇਸ ਤਰ੍ਹਾਂ ਲੱਗੀ। 10ਵੀਂ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਬਚਨ ਸਿੰਘ ਦਾ ਖਾਲਸਾ ਕਾਲਜ ਫਸਟ ਈਅਰ ਵਿੱਚ ਦਾਖ਼ਲਾ ਹੋਇਆ। ਇਨ੍ਹੀਂ ਦਿਨੀਂ ਸ਼ਹਿਰਾਂ ਤੇ ਪਿੰਡਾਂ ਵਿੱਚ ਗ੍ਰਾਮ ਸੁਧਾਰ ਦੇ ਬੜੇ ਜਲਸੇ ਹੋਇਆ ਕਰਦੇ ਸਨ। ਇਹਨਾਂ ਜਲਸਿਆਂ ਦਾ ਉਦੇਸ਼ ਸੀ ਪਿੰਡਾਂ ਵਿੱਚੋਂ ਕੁਰੀਤੀਆਂ ਤੇ ਫਜ਼ੂਲ ਖਰਚੀਆਂ ਨੂੰ ਰੋਕਣਾ। ਇਸੇ ਤਰ੍ਹਾਂ ਦਾ ਜਲਸਾ ਇੱਕ ਦਿਨ ਅੰਮ੍ਰਿਤਸਰ ਦੇ ਜਲ੍ਹਿਆਂ ਵਾਲੇ ਬਾਗ ਵਿੱਚ ਹੋ ਰਿਹਾ ਸੀ। ਕੋਈ 10,000 ਸਰੋਤਿਆਂ ਦਾ ਇਕੱਠ ਸੀ। ਜਿਉਂ ਹੀ ਸਟੇਜ ਸੈਕਟਰੀ ਨੇ ਬਚਨ ਸਿੰਘ ਦਾ ਨਾਂ ਬੋਲਿਆ, ਸਰੋਤਿਆਂ ਵਿੱਚ ਹਲਚਲ ਮਚ ਗਈ ਤੇ ਨਾਅਰਿਆਂ ਦੀ ਗੂੰਜ ਵਿੱਚ ਉਹ ਸਟੇਜ 'ਤੇ ਆਇਆ। ਉਸਨੇ ਆਪਣੀ ਕਵਿਤਾ ਬੋਲੀ। ਸਰੋਤਿਆਂ ਉੱਤੇ ਸੰਨਾਟਾ ਛਾ ਗਿਆ। ਉਸ ਨੂੰ ਦੁਬਾਰਾ ਕਵਿਤਾ ਬੋਲਣ ਲਈ ਮਜਬੂਰ ਕੀਤਾ ਗਿਆ। ਜਲਸਾ ਖ਼ਤਮ ਹੋਇਆ। ਅੱਜ ਦੀ ਸਫਲਤਾ ਨੇ ਬਚਨ ਸਿੰਘ ਨੂੰ ਖੁਸ਼ੀ ਨਾਲ ਭਰ ਦਿੱਤਾ। ਉਹ ਜ਼ਮੀਨ 'ਤੇ ਤੁਰ ਰਿਹਾ ਸੀ, ਪਰ ਉਸ ਨੂੰ ਜਾਪਦਾ ਸੀ ਜਿਵੇਂ ਉਹ ਆਕਾਸ਼ ਵਿੱਚ ਉੱਡ ਰਿਹਾ ਹੈ। ਉਸ ਦੇ ਦੁਆਲੇ ਪ੍ਰਸ਼ੰਸਕਾਂ ਦੀ ਭੀੜ ਜੁੜੀ ਹੋਈ ਸੀ। ਇਹਨਾਂ ਪ੍ਰਸ਼ੰਸਕਾਂ ਦੀ ਭੀੜ ਜਦ ਉਸ ਦੇ ਦੁਆਲਿਓਂ ਕੁਝ ਘਟੀ ਤਾਂ ਰੇਸ਼ਮ ਵਰਗੇ ਚਿੱਟੇ ਦਾੜ੍ਹੀ ਵਿੱਚ ਦਗਦਗ ਕਰਦਾ ਇੱਕ ਭਰਵਾਂ ਚਿਹਰਾ ਉਸ ਦੇ ਸਾਹਮਣੇ ਆਇਆ। ਇਹ 50-60 ਵਰ੍ਹਿਆਂ ਦਾ ਇੱਕ ਬਿਰਧ ਸੀ, ਪਰ ਬੜੀ ਦਰਸ਼ਨੀ। ਖੱਦਰ ਦੇ ਸਾਦ-ਮੁਰਾਦ ਕੱਪੜਿਆਂ ਵਿੱਚ ਉਹ ਇੱਕ ਫਰਿਸ਼ਤਾ ਜਿਹਾ ਮਾਲੂਮ ਹੁੰਦਾ ਸੀ। ਸਾਹਮਣੇ ਆਉਂਦਿਆਂ ਹੀ ਬਜ਼ੁਰਗ ਨੇ ਪਿਆਰ ਨਾਲ ਬਚਨ ਸਿੰਘ ਦਾ ਹੱਥ ਫੜ ਲਿਆ ਤੇ ਬੜੇ ਆਦਰ ਨਾਲ ਉਸ ਨੂੰ ਦੂਸਰੇ ਆਦਮੀਆਂ ਵਿੱਚੋਂ ਨਿਖੇੜ ਕੇ ਇੱਕ ਪਾਸੇ ਲੈ ਗਿਆ। "ਕਾਕਾ ਜੀ," ਉਹ ਘਾਹ ਦੇ ਕਿਤੇ ਬੈਠਦਾ ਹੋਇਆ ਬੋਲਿਆ, "ਤੁਹਾਡੀ ਕਿਰਪਾ ਨੇ ਮੈਨੂੰ ਤੁਹਾਡੇ ਪਾਸ ਖਿੱਚ ਲਿਆਂਦਾ ਹੈ।" ਬਚਨ ਸਿੰਘ ਉਸ ਦੇ ਪਾਸ ਬੈਠਦਾ ਹੋਇਆ ਬੋਲਿਆ, "ਬਾਬਾ ਜੀ ਬੜੀ ਕਿਰਪਾ, ਮੈਂ ਤੁਹਾਡੀ ਖੇਚਲ ਲਈ।" ਗੱਲ ਟੋਕ ਕੇ ਬਿਰਧ ਬੋਲਿਆ, "ਮੈਂ ਪੜ੍ਹਿਆ ਲਿਖਿਆ ਏਡਾ ਨਹੀਂ, ਇਸ ਕਰਕੇ ਤੁਹਾਥੋਂ ਤੁਹਾਡੀ ਕਵਿਤਾ ਦੇ ਅਰਥ ਪੁੱਛਣਾ ਚਾਹੁੰਦਾ ਹਾਂ।" ਤੇ ਬਿਰਧ ਨੇ ਹੱਥ ਵਿੱਚ ਫੜਿਆ ਹੋਇਆ ਇੱਕ ਛੋਟਾ ਜਿਹਾ ਕਾਗਜ਼ ਪੜ੍ਹਨਾ ਸ਼ੁਰੂ ਕੀਤਾ। "ਤੇਰੇ ਚਰਨਾਂ ਦੀ ਸਹੁੰ ਐ ਹਿੰਦ ਮਾਤਾ, ਤੇਰੀ ਸੇਵਾ ਵਿੱਚ ਜ਼ਿੰਦਗੀ ਲਗਾ ਦਿਆਂਗਾ। ਫਿਰ ਕੇ ਦੇਸ਼ ਦੀ ਗਲੀ ਮੁਹੱਲਿਆਂ ਵਿੱਚ ਮੈਂ ਕੁਰੀਤੀਆਂ ਸਭ ਮਿਟਾ ਦਿਆਂਗਾ।" ਬਚਨ ਸਿੰਘ ਨੇ ਇਹ ਕਵਿਤਾ ਇਸ ਜਲਸੇ ਵਿੱਚ ਪੜ੍ਹੀ ਸੀ। ਉਹ ਚੋਖੀ ਲੰਮੀ ਸੀ, ਪਰ ਇਸ ਬਿਰਧ ਨੇ ਕੇਵਲ ਦੋ ਹੀ ਤੁਕਾਂ ਕਾਗਜ਼ 'ਤੇ ਦਰਜ ਕੀਤੀਆਂ ਹੋਈਆਂ ਸਨ। ਬਚਨ ਸਿੰਘ ਬੋਲਿਆ, "ਬਾਬਾ ਜੀ, ਇਹਨਾਂ ਤੁਕਾਂ ਦਾ ਮਤਲਬ ਬੜਾ ਸੁਖਾਲਾ ਹੈ।" ਬਿਰਧ ਨੇ ਬਚਨ ਸਿੰਘ ਵੱਲ ਪਿਆਰ ਤੇ ਉਦਾਰਤਾ ਨਾਲ ਤੱਕਦਿਆਂ ਕਿਹਾ, "ਨਹੀਂ ਕਾਕਾ ਜੀ, ਸੁਖਾਲਾ ਨਹੀਂ, ਬੜਾ ਔਖਾ ਹੈ, ਜ਼ਰਾ ਫੇਰ ਸੋਚੋ।" ਬਚਨ ਸਿੰਘ ਸੋਚੀਂ ਪੈ ਗਿਆ। ਬਾਬਾ ਫਿਰ ਬੋਲਿਆ, "ਕੀ ਤੁਸਾਂ ਇਸ ਦੇ ਅਰਥ ਸਮਝੇ ਨੇ? ਤੇਰੇ ਚਰਨਾਂ ਦੀ ਸਹੁੰ।" ਹੁਣ ਬਚਨ ਸਿੰਘ ਨੂੰ ਅਸਲੀਅਤ ਦੀ ਸਮਝ ਆਈ। ਉਸਨੇ ਇੱਕ ਵਾਰੀ ਫੇਰ ਬਾਬੇ ਵੱਲ ਤੱਕਿਆ, ਪਰ ਐਤਕੀਂ ਬਚਨ ਸਿੰਘ ਦੀਆਂ ਅੱਖਾਂ ਬਾਬੇ ਦੀ ਤਾਬ ਨਾ ਝੱਲ ਸਕੀਆਂ ਤੇ ਨਿਉ ਗਈਆਂ। ਬਚਨ ਸਿੰਘ ਨਿਰੁੱਤਰ ਸੀ। ਬਜ਼ੁਰਗ ਨੇ ਬਚਨ ਸਿੰਘ ਦਾ ਮੋਢਾ ਟੁੰਬਿਆ, "ਨੌਜਵਾਨ, ਝੂਠੀ ਸਹੁੰ ਨਹੀਂ ਖਾਈਦੀ, ਬੜਾ ਪਾਪ ਹੁੰਦਾ ਹੈ।" ਬਚਨ ਸਿੰਘ ਦੀ ਨਜ਼ਰ ਧਰਤੀ 'ਤੇ ਜਰੇ ਰਹੀ ਸੀ। "ਕਾਕਾ, ਸੇਵਾ ਵਿੱਚ ਜ਼ਿੰਦਗੀ ਲਾਉਣ ਦਾ ਅਰਥ ਸਿਰਫ਼ ਲੋਕਾਂ ਦੀ ਵਾਹ-ਵਾਹ ਲੈਣੀ ਨਹੀਂ ਹੁੰਦੀ।" ਬਚਨ ਸਿੰਘ ਦਾ ਸਿਰ ਉਸ ਬਜ਼ੁਰਗ ਦੇ ਚਰਨਾਂ 'ਤੇ ਨਿਉ ਗਿਆ। "ਜੇ ਸੱਚਮੁੱਚ ਤੇਰੇ ਅੰਦਰ ਕੋਈ ਲਗਨ ਹੈ ਤਾਂ ਝੂਠੀਆਂ ਫੜ੍ਹਾਂ ਮਾਰਨ ਨਾਲੋਂ ਕੁਝ ਕਰਕੇ ਦੱਸ।" ਬਾਬੇ ਨੇ ਉਸ ਦੀ ਪਿੱਠ 'ਤੇ ਹੱਥ ਫੇਰਦਿਆਂ ਕਿਹਾ। ਬਚਨ ਸਿੰਘ ਦੀਆਂ ਅੱਖਾਂ ਖੁੱਲ੍ਹ ਰਹੀਆਂ ਸਨ। ਸੱਚਮੁੱਚ ਇਹਨਾਂ ਤੁਕਾਂ ਦੇ ਅਰਥ ਬਹੁਤ ਔਖੇ ਹਨ। ਹੁਣ ਤੱਕ ਬਚਨ ਸਿੰਘ ਦਾ ਦ੍ਰਿਸ਼ਟੀਕੋਣ ਇਹ ਸੀ ਕਿ ਜੋਸ਼ੀਲੀਆਂ ਨਜ਼ਮਾਂ ਬੋਲ ਕੇ ਜਨਤਾ ਵਿੱਚ ਤੜਫਾਹਟ ਪਾ ਦੇਣੀ ਤੇ ਅਣਮਿੱਥੀ ਸ਼ਲਾਘਾ ਲੈ ਕੇ ਖੁਸ਼ੀ ਨਾਲ ਫੁੱਲਣਾ ਹੀ ਸੇਵਾ, ਉਪਕਾਰ ਜਾਂ ਹੋਰ ਸਭ ਕੁਝ ਹੈ। ਪਰ ਅੱਜ ਪਹਿਲੀ ਵਾਰ ਉਸਨੂੰ ਪਤਾ ਲੱਗਾ ਕਿ ਇਹ ਜੋ ਕੁਝ ਉਹ ਕਰ ਰਿਹਾ ਹੈ, ਨਿਰੀ ਬਣਾਵਟ ਹੈ, ਨਿਰਾ ਮੁਲੰਮਾ ਹੈ। ਇਸ ਜੀਵਨ ਤੋਂ ਵੱਖਰਾ ਤੇ ਉਚੇਰਾ ਕੋਈ ਹੋਰ ਜੀਵਨ, ਅਸਲੀ ਜੀਵਨ ਵੀ ਹੈ। ਇਸ ਦਾ ਉਸਨੂੰ ਅੱਜ ਤੋਂ ਪਹਿਲਾਂ ਕਦੇ ਅਨੁਭਵ ਨਹੀਂ ਸੀ ਹੋਇਆ। ਉਪਰੋਕਤ ਸੰਖੇਪ ਜਿਹੀ ਗੱਲਬਾਤ ਕਰਨ ਤੋਂ ਬਾਅਦ ਉਹ ਬਿਰਧ ਉੱਥੋਂ ਚਲਾ ਗਿਆ। ਪਰ ਜਾਂਦਾ ਹੋਇਆ ਬਚਨ ਸਿੰਘ ਦੇ ਹਿਰਦੇ ਵਿੱਚ ਇੱਕ ਨਵੀਂ ਲਗਨ ਲਾ ਗਿਆ। ਬਚਨ ਸਿੰਘ ਦੇ ਪੁੱਛਣ 'ਤੇ ਉਹ ਆਪਣਾ ਟਿਕਾਣਾ ਵੀ ਦੱਸ ਗਿਆ। ਉਹਦਾ ਨਾਂ ਦੀਦਾਰ ਸਿੰਘ ਸੀ। ਅੱਜ ਕੱਲ੍ਹ ਉਹ ਕੁਝ ਦਿਨਾਂ ਲਈ ਅੰਮ੍ਰਿਤਸਰ ਟਿਕਿਆ ਹੋਇਆ ਸੀ। ਬਚਨ ਸਿੰਘ ਦੇ ਜੀਵਨ ਵਿੱਚ ਇਸ ਦਿਨ ਤੋਂ ਪਲਟਾ ਆਉਣਾ ਸ਼ੁਰੂ ਹੋ ਗਿਆ। ਜਿੰਨੇ ਦਿਨ ਗਿਆਨੀ ਦੀਦਾਰ ਸਿੰਘ ਜੀ ਅੰਮ੍ਰਿਤਸਰ ਵਿੱਚ ਰਹੇ, ਉਹ ਰੋਜ਼ ਬੇਨਾਗਾ ਉਹਨਾਂ ਪਾਸ ਜਾਂਦਾ ਰਿਹਾ ਤੇ ਕੁਝ ਮਹੀਨਿਆਂ ਦੀ ਸੰਗਤ ਨੇ ਉਸਨੂੰ ਇੰਨਾ ਬਦਲ ਦਿੱਤਾ ਕਿ ਅਗਲੇ ਤੇ ਇਸ ਬਚਨ ਸਿੰਘ ਦੀਆਂ ਦਿਨ ਰਾਤ ਦਾ ਫਰਕ ਨਜ਼ਰੀਂ ਆਉਣ ਲੱਗਾ। ਕਵਿਤਾ ਉਹ ਹੁਣ ਵੀ ਲਿਖਦਾ ਸੀ, ਪਰ ਦੁਨੀਆ ਲਈ ਨਹੀਂ, ਆਪਣੇ ਆਪ ਲਈ। ਉਸ ਦਿਨ ਵਾਲੀ ਗਿਆਨੀ ਦੀਦਾਰ ਸਿੰਘ ਹੋਰਾਂ ਦੇ ਮੂੰਹੋਂ ਦੁਹਰਾਈ ਹੋਈ ਸਤਰ ਕਦੇ ਵੀ ਉਸਨੂੰ ਭੁੱਲਦੀ ਨਹੀਂ ਸੀ, "ਤੇਰੇ ਚਰਨਾਂ ਦੀ ਸਹੁੰ ਏ।" ਐਤਕੀਂ ਗਰਮੀਆਂ ਦੀਆਂ ਛੁੱਟੀਆਂ ਵਿੱਚ ਬਚਨ ਸਿੰਘ ਦੀ ਸਲਾਹ ਘਰ ਜਾਣ ਦੀ ਨਹੀਂ ਸੀ। ਉਹ ਆਪਣੀ ਕਵਿਤਾ ਨੂੰ ਅਮਲੀ ਰੂਪ ਦੇਣ ਲਈ ਕੁਝ ਹੋਰ ਪਿੰਡਾਂ ਦਾ ਦੌਰਾ ਕਰਨਾ ਚਾਹੁੰਦਾ ਸੀ, ਪਰ ਜਿਉਂ ਹੀ ਬਿਮਾਰੀ ਦਾ ਖ਼ਤ ਪੜ੍ਹ ਕੇ ਉਹ ਰਹਿ ਨਾ ਸਕਿਆ ਤੇ ਛੁੱਟੀਆਂ ਹੁੰਦਿਆਂ ਹੀ ਘਰ ਆ ਗਿਆ। ਜੀਵਾ ਸਿੰਘ ਨੇ ਜਦ ਮੁੰਡੇ ਦਾ ਰੰਗ ਢੰਗ ਵੇਖਿਆ ਤਾਂ ਉਸ ਦੇ ਸੱਤੀ ਕੱਪੜੀ ਅੱਗ ਲੱਗ ਉੱਠੀ। ਕਦੇ ਉਹ ਸੂਟ ਬੂਟ, ਕਾਲਰ ਨਕਟਾਈਆਂ ਤੇ ਕਿੱਥੇ ਮੋਟੇ ਖੱਦਰ ਦਾ ਝੱਗਾ ਪਜਾਮਾ ਤੇ ਪੈਰੀਂ 12 ਆਨਿਆਂ ਦੀ ਜੁੱਤੀ। ਰੋਗੀ ਜੀਵਾ ਸਿੰਘ ਬਥੇਰਾ ਖਪਿਆ ਖਿਝਿਆ, ਪਰ ਕੀ ਕਰਦਾ, ਇੱਕੋ ਪੁੱਤਰ ਸੀ। ਸਾਹਮਣੇ ਹੋ ਕੇ ਕੁਝ ਕਹਿਣ ਦਾ ਵੀ ਹੀਆ ਨਹੀਂ ਸੀ ਪੈਂਦਾ, ਨਾ ਜਾਣੀਏ ਗੁੱਸੇ ਰਾਜ਼ੀ ਹੋ ਕੇ ਘਰੋਂ ਹੀ ਨਿਕਲ ਜਾਵੇ। ਅਖੀਰ ਵਿੱਚ ਇਹੋ ਮਤਾ ਪੱਕਿਆ ਕਿ ਬਚਨ ਸਿੰਘ ਨੂੰ ਪੜ੍ਹਾਉਣਾ ਛੁਡਾ ਕੇ ਘਰ ਦੇ ਕੰਮ ਧੰਦੇ ਲਾਇਆ ਜਾਵੇ। ਉਹ ਨਾ ਹੋਵੇ ਜਾਂ ਪੜ੍ਹਾਉਂਦੇ ਪੜ੍ਹਾਉਂਦੇ ਮੁੰਡੇ ਤੋਂ ਹੱਥ ਹੀ ਧੋ ਬੈਠੀਏ। ਬਚਨ ਸਿੰਘ ਨੂੰ ਸੇਵਾ ਦੀ ਚੇਟਕ ਲੱਗ ਚੁੱਕੀ ਸੀ, ਪਰ ਮਾਂ-ਪਿਓ ਦਾ ਦੁੱਖ ਉਹ ਸਹਾਰ ਨਹੀਂ ਸੀ ਸਕਦਾ। ਮਨ ਮਾਰ ਕੇ ਘਰ ਦੇ ਕੰਮ ਧੰਦੇ ਵਿੱਚ ਲੱਗ ਗਿਆ। ਇੱਕ ਦਿਨ ਉਹ ਪੈਲੀਆਂ ਦੀ ਦੇਖਭਾਲ ਲਈ ਜਾਂਦਾ ਹੋਇਆ ਜਦ ਗੁਰਦੁਆਰੇ ਅੱਗੋਂ ਲੰਘਿਆ ਤਾਂ ਉਸ ਨੂੰ ਜਿੰਦਰਾ ਵੱਜਾ ਹੋਇਆ ਵੇਖਿਆ ਕਿ ਸੋਚਣ ਲੱਗਾ, ਸਿੱਖਾਂ ਦੇ ਐਡੇ ਵੱਡੇ ਪਿੰਡ ਵਿੱਚ ਗੁਰਦੁਆਰੇ ਦਾ ਇਹ ਹਾਲ। ਉਹਨੇ ਲਾਗੇ ਖੜ੍ਹੇ ਹੋ ਕੇ ਮੁੰਡੇ ਤੋਂ ਪੁੱਛਿਆ, "ਕਿਉਂ ਮੁੰਡਿਆ, ਇਸ ਗੁਰਦੁਆਰੇ 'ਚ ਗ੍ਰੰਥੀ ਕੋਈ ਨਹੀਂ?" ਮੁੰਡੇ ਨੇ ਉਂਗਲ ਨਾਲ ਉਤਾਂਹ ਸੈਨਤ ਕਰਕੇ ਕਿਹਾ, "ਔਹ ਵੇਖ ਖਾਂ ਉਤਲੀ ਛੱਤ ਬਾਰੀ ਵਿੱਚ ਭਾਈ ਜੀ ਬੈਠਾ ਏ।" ਬਚਨ ਸਿੰਘ ਹੋਰ ਵੀ ਹੈਰਾਨ ਹੋਇਆ। ਜਿਸ ਤਰ੍ਹਾਂ ਆਪਣੀ ਖੇਤੀ ਵਿੱਚ ਬੇਗਾਨੇ ਪਸ਼ੂ ਚਰਦੇ ਵੇਖ ਕੇ ਹੈਰਾਨ ਹੋਵੇ ਤਾਂ ਇਹ ਵੇਖ ਕੇ ਹੋਰ ਵੀ ਅਚਰਜ ਹੋਵੇ ਕਿ ਉਸ ਦਾ ਰਾਖਾ ਵੀ ਮੰਨੇ ਉੱਤੇ ਬੈਠਾ ਹੈ। ਉਸ ਨੇ ਫੇਰ ਪੁੱਛਿਆ, "ਤੇ ਭਾਈ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਪਰ ਕਰਦੇ ਹੁੰਦੇ ਨੇ?" ਗੱਲ ਮੁੰਡੇ ਦੀ ਸਮਝ 'ਚ ਨਾ ਆਈ। ਉਹ ਬੋਲਿਆ, "ਕੀ ਪ੍ਰਸ਼ਾਦ, ਕੜਾਹ ਪ੍ਰਸ਼ਾਦ? ਉਹ ਤੇ ਗੁਰਪੁਰਬ ਵਾਲੇ ਦਿਨ ਹੁੰਦਾ ਏ।" ਬਚਨ ਸਿੰਘ ਸਮਝ ਗਿਆ ਕਿ ਇਹਨੇ ਮੇਰੀ ਗੱਲ ਨਹੀਂ ਸਮਝੀ। ਉਸ ਨੇ ਭਾਈ ਜੀ ਨੂੰ ਇੱਕ ਦੋ ਆਵਾਜ਼ਾਂ ਦਿੱਤੀਆਂ। ਭਾਈ ਜੀ ਨੇ ਬਾਰੀ ਵਿੱਚੋਂ ਸਿਰ ਕੱਢਿਆ। ਹੇਠਾਂ ਸਰਦਾਰ ਜੀਵਾ ਸਿੰਘ ਦੇ ਲੜਕੇ ਨੂੰ ਖੜ੍ਹਾ ਵੇਖ ਕੇ ਉਹ ਵਾਹੋ ਧਾਈ ਹੇਠਾਂ ਆਏ। ਆਉਂਦਿਆਂ ਹੀ 2 ਫੁੱਟ ਨਿਉ ਕੇ ਬੜੇ ਪ੍ਰੇਮ ਨਾਲ ਹੱਥ ਜੋੜ ਕੇ ਬੋਲੇ, "ਆਈਏ ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਆਣ ਕਰ ਕਰਕੇ ਕਿਰਪਾ ਕੀਤੀ ਜੇ। ਗਰੀਬ ਦੀ ਕੁਟੀਆ ਨੂੰ ਚਰਨ ਪਾ ਕੇ ਪਵਿੱਤਰ ਕੀਤਾ ਜੇ। ਆਓ, ਆਣ ਕਰ ਕਰਕੇ ਉੱਪਰ ਦਰਸ਼ਨ ਦਿਓ।" ਬਚਨ ਸਿੰਘ ਉਸ ਨਾਲ ਗੱਲਾਂ ਕਰਨ ਦਾ ਮੌਕਾ ਢੂੰਡਦਾ ਸੀ, ਪਰ ਗੁਰਦੁਆਰੇ ਨੂੰ ਗਰੀਬ ਦਾ ਘਰ ਤੇ ਚਰਨ ਪਾਓ ਕਹਿੰਦਿਆਂ ਸੁਣ ਕੇ ਉਹਦਾ ਦਿਲ ਮੁੜ ਜਾਣ ਨੂੰ ਕੀਤਾ। ਫਿਰ ਕੁਝ ਸੋਚ ਕੇ ਉਹ ਭਾਈ ਜੀ ਦੇ ਨਾਲ ਉੱਪਰ ਚਲਾ ਗਿਆ।
ਭਾਈ ਜੀ ਦਾ ਕੱਦ 6.25 ਫੁੱਟ ਦੇ ਲਗਭਗ ਸੀ। ਮਾਲੂਮ ਹੁੰਦਾ ਸੀ ਉਹਨਾਂ ਦੀ ਖਾਧੀ ਹੋਈ ਖੁਰਾਕ ਮਾਸ ਵਧਾਉਣ ਦੀ ਥਾਂ ਹੱਡੀਆਂ ਦਾ ਪਿੰਜਰਾ ਹੀ ਵਧਾ ਫੁਲਾ ਰਹੀ ਏ। ਗੱਲ੍ਹਾਂ ਵਿੱਚ ਇੰਨੇ ਡੂੰਘੇ ਟੋਏ ਸਨ ਕਿ ਛੋਟੀ-ਮੋਟੀ ਗੇਂਦ ਉੱਪਰ ਰੱਖ ਦਈਏ ਤਾਂ ਦਿਸੇ ਹੀ ਨਾ। ਢਿੱਡ ਨੂੰ ਜ਼ਰਾ ਕੁ ਦਬਾਇਆ ਜਾਵੇ ਤਾਂ ਰੀੜ੍ਹ ਦੀ ਹੱਡੀ ਨੂੰ ਜਾ ਰੜਕਦਾ ਸੀ। ਥੱਲਵਾਂ ਜਬਾੜਾ ਤਾਂ ਸ਼ਰਧਾਲੂ ਹੀਣ ਗੁਰਦੁਆਰੇ ਵਾਂਗ ਉੱਕਾ ਹੀ ਦੰਦਾਂ ਤੋਂ ਸੱਖਣਾ ਸੀ ਤੇ ਉੱਪਰ ਦੇ ਵੀ ਕੁੱਲ ਚਾਰ ਹੀ ਦੰਦ ਸਨ, ਸੋ ਉਹ ਵੀ ਬਾਹਰ ਨਿਕਲੇ ਹੋਏ। ਲੱਤਾਂ ਦੀਆਂ ਨਲੀਆਂ ਵੇਖ ਕੇ ਆਦਮੀ ਨੂੰ ਖ਼ਿਆਲ ਪੈਂਦਾ ਹੁੰਦਾ ਸੀ ਕਿ ਧਰਤੀ ਤਾਂ ਧੌਲੇ ਬਲਦ ਦੇ ਸਿੰਗਾਂ 'ਤੇ ਖੜ੍ਹੀ ਏ, ਪਰ ਆਪ ਦਾ ਏਡਾ ਲੰਮਾ ਉੱਚਾ ਸਰੀਰ ਕਿਹੜੀ ਚੀਜ਼ ਦੇ ਆਸਰੇ ਖੜ੍ਹਾ ਏ। ਧੁੰਨੀ ਢਿੱਡ ਵਿੱਚੋਂ ਅੰਗੂਠੇ ਜਿੰਨੀ ਬਾਹਰ ਨਿਕਲੀ ਹੋਈ ਏ ਤੇ ਢਿੱਡ ਉਤਲਾ ਮਾਸ ਵੇਖ ਕੇ ਮਾਲੂਮ ਹੁੰਦਾ ਸੀ ਮਾਨੋ ਪਰਾਂਤ ਉੱਤੇ ਖਾਕੀ ਕੱਪੜਾ ਮੜ੍ਹਿਆ ਹੋਇਆ ਏ। ਆਪ ਦੇ ਕੰਨ ਉੱਪਰੋਂ ਹੇਠਾਂ ਨੂੰ ਢਿਲਕੇ ਹੋਏ ਸਨ। ਉਹਨਾਂ ਵਿੱਚ ਪਈਆਂ ਹੋਈਆਂ ਨੱਤੀਆਂ ਤੇ ਕੰਨਾਂ ਦੇ ਛੇਕ ਪਾੜ ਕੇ ਇੰਨੇ ਮੋਕਲੇ ਕਰ ਦਿੱਤੇ ਸਨ ਕਿ ਉਹਨਾਂ ਵਿੱਚੋਂ ਗਾਜਰ ਲੰਘ ਸਕਦੀ ਸੀ। ਪੈਰਾਂ ਦੀ ਲੰਬਾਈ ਵੇਖ ਕੇ ਇਹੋ ਕਿਆਸ ਆਉਂਦਾ ਸੀ ਕਿ ਰੱਬ ਨੂੰ ਵੀ ਬਾਣੀਏ ਵਾਂਗ ਦੂਣੋਂ ਦੂਣ ਦਾ ਭੁਲੇਖਾ ਲੱਗ ਗਿਆ ਏ। ਕੁਦਰਤ ਨੇ ਭਾਈ ਜੀ ਦੀ ਸਰੀਰਕ ਰਚਨਾ ਰਚਣ ਦਾ ਕੰਮ ਸ਼ਾਇਦ ਦਿਹਾੜੀਦਾਰ ਦੀ ਥਾਂ ਠੇਕੇਦਾਰ ਪਾਸੋਂ ਲਿਆ ਹੈ। ਮੰਜੇ ਉੱਪਰਲਾ ਸਰ੍ਹਾਣਾ, ਜੋ ਸਿਰ ਦੀ ਥੰਧਿਆਈ ਨਾਲ ਹਲਵਾਈ ਦਾ ਤੱਪੜ ਬਣਿਆ ਹੋਇਆ ਸੀ, ਛੇਤੀ ਨਾਲ ਮੰਜੇ ਦੇ ਹੇਠਾਂ ਸੁੱਟ ਕੇ ਤੇ ਦਰੀ ਨੂੰ ਦੂਹਰੀ ਕਰਕੇ ਪਾਟਾ ਹੋਇਆ ਪਾਸਾ ਲੁਕਾ ਕੇ ਭਾਈ ਜੀ ਉਤਲੇ ਬੁੱਲ੍ਹ ਨੂੰ ਰਤਾ ਅਗਾਂਹ ਵਧਾ ਕੇ ਦੰਦਾਂ ਨੂੰ ਢੱਕਣ ਦੀ ਕੋਸ਼ਿਸ਼ ਕਰਦੇ ਹੋਏ ਬੋਲੇ, "ਬੈਠੋ ਸਰਦਾਰ ਜੀ, ਆਣ ਕਰਕੇ ਇਹ ਆਪ ਦਾ ਹੀ ਘਰ ਏ। ਤੁਸੀਂ ਤੇ ਆਣ ਕਰ ਕਰਕੇ ਕਦੇ ਦਰਸ਼ਨ ਹੀ ਨਹੀਂ ਦਿੰਦੇ। ਅੱਜ ਤੇ ਕੀੜੀ ਦੇ ਘਰ ਭਗਵਾਨ ਆ ਗਿਆ ਆਣ ਕਰ ਕਰਕੇ। ਆਪ ਦੀ ਕਿਰਪਾ" ਕਹਿ ਕੇ ਤੇ ਫਿਰ ਕਮਰੇ ਦੀਆਂ ਚੀਜ਼ਾਂ ਵੱਲ ਨਿਗਾਹ ਮਾਰ ਕੇ ਬਚਨ ਸਿੰਘ ਬੋਲਿਆ, "ਮਹਾਰਾਜ ਦਾ ਪ੍ਰਕਾਸ਼ ਕਿੱਥੇ ਹੁੰਦਾ ਏ?" "ਮਹਾਰਾਜ ਸਰਦਾਰ ਜੀ ਕੀ ਦੱਸੀਏ ਆਣ ਕਰ ਕਰਕੇ, ਇੱਥੇ ਤੇ ਕੋਈ ਗੁਰਦੁਆਰੇ ਹੀ ਨਹੀਂ ਵੜਦਾ।" ਫਿਰ ਕੁਝ ਸੋਚ ਕੇ, "ਪ੍ਰਕਾਸ਼ ਤਾਂ ਥੱਲੇ ਹੀ ਕਰੀਦਾ ਏ, ਪਰ ਜ਼ਰਾ ਆਣ ਕਰ ਕਰਕੇ ਸਰੀਰ ਤਕੜਾ ਹੀ ਨਹੀਂ ਸੀ, ਇਸ ਲਈ ਨਹੀਂ ਕੀਤਾ।" ਬਚਨ ਸਿੰਘ ਕੋਈ ਨਿਆਣਾ ਬਾਲ ਨਹੀਂ ਸੀ। ਭਾਈ ਜੀ ਦੀ ਚਾਪਲੂਸੀ ਨੂੰ ਉਹ ਇੱਕ ਦੋਹਾਂ ਗੱਲਾਂ ਤੋਂ ਹੀ ਸਮਝ ਗਿਆ। ਉਸ ਨੇ ਭਾਈ ਜੀ ਦੀ ਸੱਚਾਈ ਪਰਖਣ ਲਈ ਕਿਹਾ, "ਚਲੋ ਖਾਂ, ਜ਼ਰਾ ਖੇਚਲ ਕਰਕੇ ਬੂਹਾ ਖੋਲ੍ਹ ਕੇ ਮਹਾਰਾਜ ਦਾ ਪ੍ਰਕਾਸ਼ ਕਰ ਦਿਓ, ਜਦ ਦਾ ਪਿੰਡ ਆਇਆਂ ਪਾਠ ਕਰਨ ਦਾ ਮੌਕਾ ਹੀ ਨਹੀਂ ਮਿਲਿਆ।" ਭਾਈ ਹੋਰਾਂ ਦਾ ਵਾਰ ਖਾਲੀ ਗਿਆ ਤੇ ਉਹਨਾਂ ਨੂੰ ਹਾਰ ਕੇ ਹੇਠਾਂ ਉਤਰਨਾ ਪਿਆ। 5-7 ਮਿੰਟਾਂ ਦੀ ਕੋਸ਼ਿਸ਼ ਨਾਲ ਕੁੰਜੀ ਲੱਭ ਪਈ, ਪਰ ਜਦ ਆ ਕੇ ਜਿੰਦਰੇ ਨੂੰ ਲਾਈ ਤਾਂ ਉਹ ਖੁੱਲ੍ਹਣ ਦਾ ਨਾਂ ਨਾ ਲਵੇ। ਬਚਨ ਸਿੰਘ ਜ਼ਰਾ ਛਿੱਥਾ ਹੋ ਕੇ ਬੋਲਿਆ, "ਕੁੰਜੀ ਤਾਂ ਨਹੀਂ ਵੱਟ ਗਈ?" ਭਾਈ ਜੀ ਝੋਲ ਖਾਂਦੇ ਉੱਪਰ ਜਾਣ ਲੱਗੇ, "ਰਤਾ ਠਹਿਰੋ, ਮਤਾ ਬਦਲ ਗਈ ਹੋਵੇ, ਤੇ ਛੇਤੀ ਨਾਲ ਜਾ ਕੇ ਤੇਲ ਦੇ ਦੀਵੇ ਵਿੱਚੋਂ ਕੁੰਜੀ ਲਬੇੜ ਲਿਆਓ।" ਜਿਉਂ ਹੀ ਜਿੰਦਰਾ ਭਾਈ ਜੀ ਬੋਲ ਉੱਠੇ, "ਮੈਂ ਆਖਾਂ ਲੋਹੜਾ ਕੀ ਆ ਗਿਆ ਆਣ ਕਰ ਕਰਕੇ, ਕੁੰਜੀ ਪਈ ਸੀ ਦੂਸਰੀ ਅਲਮਾਰੀ ਵਿੱਚ ਤੇ ਮੈਂ ਚੁੱਕ ਲਿਆਂਦੀ ਚੁਬਾਰੇ ਦੀ।" ਅੰਦਰ ਜਾ ਕੇ ਦੋਹਾਂ ਜੋ ਹਾਲਤ ਦੇਖੀ, ਇਹ ਬਾਬਤ ਇੰਨਾ ਦੱਸਣਾ ਕਾਫ਼ੀ ਨਹੀਂ ਹੋਵੇਗਾ ਕਿ ਦੋਵੇਂ ਜਣੇ ਕੰਬਣ ਲੱਗ ਪਏ, ਬਚਨ ਸਿੰਘ ਗੁੱਸੇ ਨਾਲ ਤੇ ਭਾਈ ਜੀ ਸ਼ਰਮ ਨਾਲ। ਇਸ ਤੋਂ ਬਾਅਦ ਬਚਨ ਸਿੰਘ ਭਾਈ ਜੀ ਨੂੰ ਕਈ ਤਰ੍ਹਾਂ ਦੀਆਂ ਚੇਤਾਵਨੀਆਂ ਤੇ ਕੁਝ ਕੁ ਤਾੜਨਾ ਕਰਕੇ ਪੈਲੀਆਂ ਵੱਲ ਚਲਾ ਗਿਆ। "ਸੁਣਾਓ ਜੀ ਗ੍ਰੰਥੀ ਜੀ, ਅੱਜ-ਕੱਲ੍ਹ ਤੇ ਬੜੀਆਂ ਮੌਜਾਂ ਵਿੱਚ ਰਹਿੰਦੇ ਹੋ?" ਪਾਲਾ ਸਿੰਘ ਨੇ ਬੜੇ ਪ੍ਰੇਮ ਨਾਲ ਫ਼ਤਿਹ ਗਜਾ ਕੇ ਉੱਪਰਲੇ ਵਾਕ ਭਾਈ ਹੋਰਾਂ ਨੂੰ ਕਹੇ, ਜਿਹੜੇ ਗੁਰਦੁਆਰੇ ਦੇ ਵਿੱਚ ਬੌਕਰ ਦੇ ਰਹੇ ਸਨ। ਬੌਕਰ ਨੁੱਕਰੇ ਖੜ੍ਹੀ ਕਰਕੇ ਤੇ ਘੱਟੇ ਵਾਲੇ ਹੱਥ ਝੱਗੇ ਨਾਲ ਪੂੰਝਦੇ ਹੋਏ ਬੋਲੇ, "ਆਓ ਜੀ, ਜੀ ਆਇਆਂ ਨੂੰ। ਮਹਾਰਾਜ ਕੀ ਦੱਸੀਏ ਆਣ ਕਰ ਕਰਕੇ, ਸਾਨੂੰ ਤੇ ਸਰਦਾਰ ਜੀਵਾ ਸਿੰਘ ਦੇ ਮੁੰਡੇ ਨੇ ਵਖਤ ਪਾ ਦਿੱਤਾ ਏ ਆਣ ਕਰ ਕਰਕੇ, ਜਿੱਦਣ ਦਾ ਆਇਆ ਸਾਡੀ ਰੱਤ ਮੁਤਰਾਈ ਹੋਈ ਸੂ। ਡਰਦੇ ਮਾਰੇ ਕੁਝ ਆਖ ਵੀ ਨਹੀਂ ਸਕਦੇ ਆਣ ਕਰ ਕਰਕੇ। ਕੀ ਕਰੀਏ ਢਾਡਿਆਂ ਦਾ ਆਣ ਕਰ ਕਰਕੇ, ਸੱਤੀ ਮੀਂਹ ਸੌਂ ਜੋ ਹੁੰਦਾ ਹੋਇਆ।" ਪਾਲਾ ਸਿੰਘ ਸਾਰੇ ਪਿੰਡ ਵਿੱਚੋਂ ਚੁਣਿਆ ਹੋਇਆ ਬਦਮਾਸ਼ ਸੀ ਤੇ ਇਸ ਦੀ ਟੋਲੀ ਇਸ ਨੂੰ ਪੀਰਾਂ ਵਾਂਗ ਪੂਜਦੀ ਸੀ। ਉਸ ਨੂੰ ਆਪਣੀ ਜੋ ਥੋੜ੍ਹੀ ਬਾਹਲੀ ਜ਼ਮੀਨ ਸੀ, ਉਹ ਮਾਂ-ਪਿਓ ਦੇ ਮਰਦਿਆਂ ਹੀ ਉਸ ਨੇ ਪਾਂਧੇ ਪਾ ਛੱਡੀ ਹੋਈ ਸੀ ਤੇ ਹੈ ਸੀ ਛੜਾ ਛਾਂਟ।
ਸਾਰਾ ਪਿੰਡ ਉਸ ਤੋਂ ਡਰਦਾ ਸੀ। ਜਦ ਕਦੇ ਕਿਸੇ ਨੇ ਲੜਾਈ ਝਗੜਾ ਕਰਨਾ ਹੁੰਦਾ ਜਾਂ ਹੋਰ ਕੋਈ ਅਜਿਹਾ ਕੰਮ ਆ ਪਵੇ ਤਾਂ ਪਾਲਾ ਸਿੰਘ ਸੇਵਾ ਲਈ ਪਾਰਟੀ ਸਣੇ ਆਪਣੇ ਆਪ ਨੂੰ ਪੇਸ਼ ਕਰ ਦਿਆ ਕਰਦਾ ਸੀ। ਉਹਨੂੰ ਵੰਡ ਖਾਣ ਦਾ ਗੁਣ ਵੀ ਕੋਈ ਘੱਟ ਇੱਜ਼ਤ ਕਰਾਉਣ ਵਾਲਾ ਨਹੀਂ ਸੀ। ਉਹ ਆਪਣੀ ਮੰਡਲੀ ਸਮੇਤ ਜਦ ਮਹੀਨੇ 15 ਦਿਨੀਂ ਫੇਰਾ ਲਾਉਣ ਚੋਰੀ ਕਰਨ ਜਾਂਦਾ ਤਾਂ ਸਭ ਤੋਂ ਪਹਿਲਾਂ ਗੁਰਦੁਆਰੇ ਸੁੱਖਣਾ ਸੁੱਖਦਾ ਸੀ। ਇਹੋ ਕਾਰਨ ਹੈ ਕਿ ਭਾਈ ਜੀ ਉਸ 'ਤੇ ਬੜੇ ਨਿਹਾਲ ਸਨ। ਜਦ ਕਦੇ ਉਸ ਦਾ ਫੇਰਾ ਚੰਗਾ ਲੱਗ ਜਾਂਦਾ ਤਾਂ ਗੁਰਦੁਆਰੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਚੜ੍ਹਾਉਂਦਾ ਸੀ। ਇਸ ਤੋਂ ਛੁੱਟ ਸੁੱਖੇ ਸਰਦਾਰੀਏ ਦਾ ਅਟੁੱਟ ਲੰਗਰ ਉਸ ਦੇ ਖਰਚ ਨਾਲ ਹੀ ਜਾਰੀ ਰਹਿੰਦਾ ਸੀ। ਇੱਧਰ ਕੁਝ ਦਿਨਾਂ ਤੋਂ ਉਹ ਫੇਰਾ ਲਾਉਣ ਹੀ ਗਿਆ ਹੋਇਆ ਸੀ ਤੇ ਅੱਜ ਬਹੁਤਾ ਦਿਨਾਂ ਪਿੱਛੋਂ ਚੰਗੇ ਹੱਥ ਰੰਗ ਕੇ ਪਿੰਡ ਆਇਆ ਸੀ। ਜੀਵਾ ਸਿੰਘ ਨਾਲ ਇਸ ਦੀ ਕਾਫ਼ੀ ਚਿਰ ਤੋਂ ਲੱਗਦੀ ਸੀ। ਉਸ ਉੱਤੇ ਇਹ ਅੱਗੇ ਹੀ ਦੰਦੀਆਂ ਪੀਂਹਦਾ ਰਹਿੰਦਾ ਸੀ ਤੇ ਅਜਿਹੇ ਮੌਕੇ ਦੀ ਤਾੜ ਵਿੱਚ ਸੀ ਜਦੋਂ ਉਸ ਪਾਸੋਂ ਸਾਰੀਆਂ ਅਗਲੀਆਂ ਪਿਛਲੀਆਂ ਕਸਰਾਂ ਕੱਢੇ। ਜੀਵਾ ਸਿੰਘ ਇੱਕ ਤਾਂ ਉਸ ਦੀ ਈਨ ਨਹੀਂ ਸੀ ਮੰਨਦਾ, ਦੂਜਾ ਉਸ ਨੇ ਇੱਕ ਦੋ ਵਾਰੀ ਹਾਕਮਾਂ ਅੱਗੇ ਪਾਲਾ ਸਿੰਘ ਦੀਆਂ ਕਰਤੂਤਾਂ ਦਾ ਭਾਂਡਾ ਭੰਨਿਆ ਸੀ। ਇਸ ਕਰਕੇ ਉਸ ਨੂੰ ਜੀਵਾ ਸਿੰਘ ਪਾਸੋਂ ਸਦਾ ਹੀ ਖ਼ਤਰਾ ਰਹਿੰਦਾ ਸੀ। ਹੁਣ ਉਹ ਬਚਨ ਸਿੰਘ ਨਾਲ ਵੀ ਖਾਰ ਖਾਣ ਲੱਗ ਪਿਆ ਸੀ, ਕਿਉਂਕਿ ਬਚਨ ਸਿੰਘ ਉਸ ਦੇ ਰਸਤੇ ਵਿੱਚ ਭਾਰੀ ਰੁਕਾਵਟ ਸੀ। ਭਾਈ ਹੋਰਾਂ ਦੀ ਗੱਲ ਸੁਣ ਕੇ ਪਾਲਾ ਸਿੰਘ ਬੋਲਿਆ, "ਫ਼ਕਰੇ ਦੀ ਕੀ ਮਜਾਲ ਏ ਤੁਹਾਨੂੰ ਅਲਫ਼ੋਂ ਬੇ ਆਖ ਸਕੇ। ਉਹਨੇ ਤੁਹਾਨੂੰ ਕੀ ਬਿਪਤਾ ਪਾ ਦਿੱਤੀ ਏ? ਮਾਰਾ ਪੁੱਛੇ ਨਾ ਆਣ ਕਰ ਕਰਕੇ ਨਵੇਂ ਪੜ੍ਹਾਕੂ ਜੋ ਜੰਮ ਪਏ, ਜੋ ਗੱਲ ਕਰਨਗੇ ਪੁੱਠੀ ਕਰਨਗੇ। ਕਹਿੰਦਾ ਸੀ ਰੋਜ਼ ਵੱਡੇ ਵੇਲੇ ਸਵੇਰੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਲਾਇਆ ਕਰ, ਦੋਵੇਂ ਵੇਲੇ ਬੌਕਰ ਦਿਆ ਕਰ ਤੇ ਨਾਲੇ ਸੰਧਿਆ ਨੂੰ ਰਹਿਰਾਸ ਦਾ ਪਾਠ ਕਰਿਆ ਕਰ ਆਣ ਕਰ ਕਰਕੇ।" ਮੱਥੇ ਤਿਉੜੀ ਪਾ ਕੇ ਪਾਲਾ ਸਿੰਘ ਬੋਲਿਆ, "ਹੇ ਖਾਂ, ਉਹਦੀ ਤਾਂ ਮੱਤ ਮਾਰੀ ਹੋਈ ਏ। ਇੱਥੇ ਵੀ ਕੋਈ ਅੰਮ੍ਰਿਤਸਰ ਸਮਝ ਆਇਆ ਭਲਾ ਰੋਜ਼ ਪੈਲੀਆਂ ਬੰਨੇ ਛੱਡ ਕੇ ਗੁਰਦੁਆਰੇ। ਹੋਇਆ ਕਦੇ ਸੰਗਰਾਂਦ ਮੱਸਿਆ 'ਤੇ ਕੋਈ ਆ ਗਿਆ ਸਹੀ ਦੋ ਘੜੀਆਂ ਕਿਤੇ। ਤੇ ਤੁਸੀਂ ਭਾਈ ਜੀ ਫੇਰ ਗੁੱਸਾ ਕਰੋਗੇ, ਹੈਗੇ ਨਿਰੇ ਮਿੱਟੀ ਦੇ ਮਾਧੋ ਹੀ ਓ। ਭਲਾ ਤੁਸੀਂ ਕੋਈ ਜੀਵਾ ਸਿੰਘ ਤੋਂ ਤਲਬ ਲੈਂਦੇ ਹੋ?" ਆਪਣੇ ਪੱਖ ਵਿੱਚ ਇਹ ਤਕਰੀਰ ਸੁਣ ਕੇ ਭਾਈ ਸਾਹਿਬ ਹੌਸਲੇ ਨਾਲ ਬੋਲੇ, "ਤੁਹਾਡੇ ਬੱਚੇ ਜਿਉਣ, ਲੱਖ ਰੁਪਈਏ ਦੀ ਗੱਲ ਕੀਤੀ ਜੇ ਆਣ ਕਰ ਕਰਕੇ। ਮਾਰਾ ਮੁੰਡੇ ਦੀ ਅਗਲੀ ਉਮਰ ਜੋ ਹੋਈ ਆਣ ਕਰ ਕਰਕੇ, ਉਸ ਨੂੰ ਸਮਝਾਏ ਕਿਹੜਾ? ਅਸੀਂ ਲੋਕ ਜਣੇ ਖਣੇ ਦੀ ਰੰਨ ਹੋਏ ਕੀ ਕਰੀਏ, ਗੁਜ਼ਾਰਾ ਜੋ ਕਰਨਾ ਆ। ਗੱਲ ਪਰਤੀਏ ਤਾਂ ਕਹਿ ਦੇਣਗੇ ਟਕੇ ਦਾ ਗ੍ਰੰਥੀ ਹੋ ਕੇ ਅੱਗੋਂ ਬੋਲਦਾ ਤੇ ਆਣ ਕਰ ਕਰਕੇ। ਆਖੀਦਾ ਜਿਹੜਾ ਝੱਟ ਲੰਘ ਜਾਏ ਉਹੀਓ ਚੰਗਾ ਏ ਆਣ ਕਰ ਕਰਕੇ। ਨਾਲੇ ਐਡੇ ਪੁਆੜੇ ਕਰੀਏ ਕਾਹਦੇ ਲਈ, ਇੱਥੇ ਤਾਂ ਕੋਈ ਕਿਸੇ ਨੂੰ ਸੜੀ ਰੋਟੀ ਦਾ ਸੱਕੜ ਲਾਹ ਕੇ ਨਹੀਂ ਦਿੰਦਾ ਆਣ ਕਰ ਕਰਕੇ। ਇਹ ਵੀ ਤੁਹਾਡੇ ਵਰਗੇ ਦਾਤਿਆਂ ਦੇ ਆਸਰੇ ਗੁਜ਼ਾਰਾ ਪਿਆ ਚੱਲਦਾ ਏ ਤੇ ਜਾਂ ਪਿੰਡ ਵਿੱਚ ਮਹੀਨੇ ਦਸੀਂ ਦਿਨੀਂ ਕੋਈ ਨਾ ਕੋਈ ਮਾਮਲਾ ਮੁਕੱਦਮਾ ਬਣ ਜਾਂਦਾ ਏ, ਜਿਸ ਕਰਕੇ ਪਾਠ ਰਖਾਉਣ ਵਾਲਿਆਂ ਤੋਂ ਚਾਰ ਪੈਸੇ ਮਿਲ ਜਾਂਦੇ ਨੇ, ਨਹੀਂ ਤੇ ਕੌਣ ਪਿਆ ਗੁਰਦੁਆਰੇ ਆਉਂਦਾ ਏ ਆਣ ਕਰ ਕਰਕੇ, ਜਿਹਦੇ ਲਈ ਰੋਜ਼ ਪ੍ਰਭਾਤ ਵੇਲੇ ਨੀਂਦਰ ਖਰਾਬ ਕਰੀਏ। ਤਾਂਹੀਓਂ ਤੇ ਭਾਈ ਜੀ ਜਣਾ ਖਣਾ ਤੁਹਾਡੇ ਉੱਤੇ ਕਾਠੀ ਪਾ ਲੈਂਦਾ ਏ ਨਾ, ਏਦਾਂ ਭਲਾ ਪੂਰੀ ਪੈਂਦੀ ਏ ਕਿਸੇ ਦੀ? ਤੁਸੀਂ ਬੇਸ਼ੱਕ ਟਕੇ ਵਰਗਾ ਜਵਾਬ ਦੇ ਦਿਓ ਸੋ, ਆਪੇ ਵੇਖਾਂਗੇ ਤੁਹਾਡਾ ਕੀ ਕਰ ਲਵੇਗਾ। ਸਾਡੇ ਹੁੰਦਿਆਂ ਕਿਹਦੀ ਮਜਾਲ ਆ ਜੋ ਤੁਹਾਡੇ ਵੱਲ ਤੱਕ ਵੀ ਜਾਵੇ।" ਪਾਲਾ ਸਿੰਘ ਦੀਆਂ ਗੱਲਾਂ ਸੁਣ ਕੇ ਭਾਈ ਹੋਰਾਂ ਦਾ ਸੁੱਤਾ ਹੋਇਆ ਬਲ ਜਾਗ ਗਿਆ। ਬੜੇ ਜੋਸ਼ ਨਾਲ ਬੋਲੇ, "ਨਹੀਂ ਸਰਦਾਰ ਜੀ, ਮੈਨੂੰ ਉਹਦੀ ਕੀ ਪਰਵਾਹ ਆਣ ਕਰ ਕਰਕੇ। ਮੈਂ ਤਾਂ ਸੋਚਦਾ ਸਾਂ ਪਈ ਕੱਲ੍ਹ ਕਲੇਤਰ ਨੂੰ ਤੁਸੀਂ ਵੀ ਉਹਦੀ ਗੱਲ ਵਿੱਚ ਆ ਕੇ ਮੈਨੂੰ ਈ ਬੁਰਾ ਨਾ ਬਣਾਓ। ਤੁਹਾਡਾ ਖ਼ਿਆਲ ਨਾਲ ਉਹਨੂੰ ਮੈਂ ਉਦੋਂ ਈ ਝਾੜ ਕੇ ਪੱਲੇ ਨਾਲ ਬੰਨ੍ਹ ਦਿੰਦਾ ਆਣ ਕਰ ਕਰਕੇ। ਦਾਰ ਜੀ, ਭਲਾ ਤੁਸੀਂਓ ਦੱਸੋ, ਅਸੀਂ ਅਮਲੀ ਬੰਦੇ ਠਹਿਰੇ, ਫੀਮ ਨਾਲ ਨੀਂਦਰ ਜੋ ਵਧੇਰੇ ਆਉਂਦੀ ਏ ਆਣ ਕਰ ਕਰਕੇ। ਵੱਡੇ ਵੇਲੇ ਰਤਾ ਠੌਂਕਾ ਲਾਉਣ ਦਾ ਵੇਲਾ ਹੁੰਦਾ ਏ। ਤੇ ਹਾਂ ਸੱਚ, ਅਜੇ ਤੇ ਇੱਕ ਹੋਰ ਪੁਆੜਾ ਮੇਰੇ ਗਲ ਪਾਉਣ ਨੂੰ ਫਿਰਦਾ ਜੋ ਆਣ ਕਰ ਕਰਕੇ। ਉਹ ਕੀ? ਕਹਿੰਦਾ ਏ ਅਖੇ ਭਾਈ ਤੁਸੀਂ ਸਾਰਾ ਦਿਨ ਵਿਹਲੇ ਜੋ ਮੰਜਾ ਤੋੜਦੇ ਰਹਿੰਦੇ ਓ ਆਣ ਕਰ ਕਰਕੇ, ਹੋਰ ਨਹੀਂ ਤਾਂ ਪਿੰਡ ਦੇ ਮੁੰਡਿਆਂ ਕੁੜੀਆਂ ਨੂੰ ਹੀ ਪੜ੍ਹਾਇਆ ਕਰੋ। ਗੁੱਸੇ ਨਾਲ ਹੇਠਾਂ ਚੱਬਦਾ ਹੋਇਆ ਪਾਲਾ ਸਿੰਘ ਬੋਲਿਆ, ਨਾ ਨਾ, ਕੋਈ ਲੋੜ ਨਹੀਂ ਪੜ੍ਹਾਉਣ ਪੜ੍ਹਾਉਣ ਦੀ। ਅਖੇ ਵੇਖਾਂ ਆਪ ਤਾਂ 12 ਵਰ੍ਹੇ ਪੜ੍ਹ ਕੇ ਪੂਰੀਆਂ ਪਾ ਛੱਡੀਆਂ ਸੀ। ਚੰਗਾ ਭਲਾ ਮੁੰਡਾ ਆਂਦਾ ਸੀ, ਸੋਹਣਾ ਚੱਜ ਨਾਲ ਕੂੰਦਾ ਸੀ। ਜਿੱਦਣ ਦੇ ਚਾਰ ਵਿੰਗੇ ਅੱਖਰ ਪੜ੍ਹ ਲਏ ਸੇ, ਓਦਣ ਦੀ ਤੇ ਮੱਤ ਮਾਰੀ ਗਈ ਇਹਦੀ। ਤੇ ਵੇਖੇਂ ਨਾ ਜਿਹੜਾ ਸਾਂਗ ਬਣਾ ਕੇ ਆ ਵੜਿਆ ਏ, ਜੱਟਾਂ ਦਾ ਪੁੱਤ ਹੋ ਕੇ ਕੰਗਾਲਾਂ ਵਾਲਾ ਹੁਲੀਆ ਬਣਾ ਕੇ, ਜੋ ਖਾਲਸਾ ਘਰ ਵਾਲੇ ਚੰਗਾ ਪੜ੍ਹਾਉਂਦੇ ਨੇ। ਹਾਂ, ਤੇ ਫਿਰ ਤੁਸਾਂ ਕੀ ਕਿਹਾ? ਕੁਝ ਨਹੀਂ, ਮੈਂ ਕੋਈ ਉਹਦੇ ਘਰ ਖਾਣ ਜਾ ਬਹਿਣਾ ਸੀ ਆਣ ਕਰ ਕਰਕੇ। ਕਹਿ ਦਿੱਤਾ, ਬਾਬਾ ਮੈਥੋਂ ਨਹੀਂਓਂ ਸਾਰੀ ਦਿਹਾੜੀ ਮੁੰਡਿਆਂ ਕੁੜੀਆਂ ਨਾਲ ਸਿਰ ਖਪਾਈ ਹੁੰਦੀ ਆਣ ਕਰ ਕਰਕੇ। ਨਾਲੇ ਸਰਦਾਰ ਜੀ, ਦੁਪਹਿਰ ਨੂੰ ਸੁੱਖੇ ਸਰਦਾਈ ਦਾ ਵੇਲਾ ਹੋਣਾ ਹੋਇਆ ਤੇ ਫੇਰ ਬਾਹਰ ਜੰਗਲ ਪਾਣੀ ਵੀ ਜਾਣਾ ਹੋਇਆ। ਸਾਨੂੰ ਵਿਹਲ ਕਿੱਥੇ ਲੱਗਦੀ ਏ ਇਹੋ ਜਿਹੇ ਪੁਆੜੇ ਕਰਨ ਦੀ ਆਣ ਕਰ ਕਰਕੇ। ਸੁੱਖੇ ਦੀ ਗੱਲ 'ਤੇ ਜ਼ੋਰ ਦਿੰਦਾ ਹੋਇਆ ਪਾਲਾ ਸਿੰਘ ਬੋਲਿਆ, ਤੁਸੀਂ ਤੇ ਹੁਣ ਕੱਲੇ ਹੀ ਗੱਫੇ ਲਾਉਂਦੇ ਹੋਵੋਗੇ। ਧਾਨ ਸਿਉਂ ਤੇ ਨਰੈਣ ਸਿਉਂ ਅੱਜ ਵੱਡੇ ਵੇਲੇ ਦੇ ਮੇਰੇ ਮਗਰ ਪਏ ਹੋਏ ਨੇ, ਅਖੇ ਭਾਈ ਹੋਰਾਂ ਦੀ ਬੈਠਕ ਚੱਲ ਕੇ ਚਰਨਾਮਤ ਲਈਏ। ਗੱਫੇ ਮਾਰਾਂ ਕੀ ਲਈਏ ਆਣ ਕਰ ਕਰਕੇ। ਉਸ ਮੁੰਡੇ ਦੇ ਡਰ ਕਰਕੇ ਰਗੜਾ ਨਹੀਂ ਲਾਈਦਾ। ਕਈ ਦਿਨਾਂ ਤੋਂ ਵਾਂਝੇ ਹੀ ਬੈਠੇ ਆਂ। ਫਿਰ ਉਹ ਗੱਲਾਂ ਤੁਹਾਨੂੰ ਜੋ ਕਿਹਾ ਏ, ਉਹ ਰਤਾ ਪਰਵਾਹ ਨਾ ਕਰਿਆ ਕਰੋ। ਮੈਂ ਆਪੇ ਉਸ ਨਾਲ ਨਜਿੱਠ ਲਵਾਂਗਾ। ਤੁਸੀਂ ਬੇਸ਼ੱਕ ਅੱਜ ਲਾਓ ਖਾਂ ਰਗੜਾ, ਉਹਦੀ ਲਾਟ ਕਿੰਨੀ ਮੈਂ ਵੇਖ ਲਵਾਂਗਾ। ਚੰਗਾ ਜੀ, ਅੱਜ ਫੇਰ ਕੱਢਾਂਗੇ ਕਸਰਾਂ। ਆਓਗੇ ਨਾ ਤੁਸੀਂ ਵੀ? ਆਹੋ ਜੀ, ਜ਼ਰੂਰ। ਚੰਗਾ ਫਿਰ ਰਤਾ ਛੇਤੀ ਕਿਰਪਾ ਕਰਨੀ ਆਣ ਕਰ ਕਰਕੇ, ਪਰਛਾਵੇਂ ਢਲਣ ਤੋਂ ਪਹਿਲਾਂ ਹੀ, ਤੇ ਨਾਲੇ ਸਾਥੀਆਂ ਨੂੰ ਵੀ ਲਿਆਵਾਂਗੇ ਨਾ ਆਣ ਕਰ ਕਰਕੇ। ਆਹੋ ਜੀ, ਉਹ ਤਾਂ ਸਗੋਂ ਮੇਰੇ ਮਗਰੋਂ ਹੀ ਨਹੀਂ ਲੱਥਦੇ। ਇਹ ਤੇ ਮਾਰਾ ਆਣ ਕਰ ਕਰਕੇ ਬੜੀ ਖੁਸ਼ੀ ਦੀ ਗੱਲ ਏ। ਅੱਛਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਪਾਲਾ ਸਿੰਘ ਚਲਾ ਗਿਆ। ਭਾਈ ਹੁਰਾਂ ਦੀ ਬੌਕਰ ਉੱਥੇ ਹੀ ਰੱਖੀ ਰਹਿ ਗਈ ਤੇ ਆਪ ਰਗੜੇ ਦੀ ਤਿਆਰੀ ਲਈ ਹੁਣ ਤੋਂ ਹੀ ਜੁੜ ਗਏ। ਉਂਝ ਤਾਂ ਆਪ ਵੱਡੇ ਵੇਲੇ ਦੀ ਬਣਾਈ ਹੋਈ ਮਜੂਨ ਦੀਆਂ ਦੋ ਤਿੰਨ ਚੁਟਕੀਆਂ ਮਾਵੇ ਤੋਂ ਪਿੱਛੋਂ ਛਕ ਚੁੱਕੇ ਸਨ। ਅਮਲ ਵੀ ਚੰਗਾ ਹੋਇਆ ਸੀ, ਪਰ ਜਿੰਨਾ ਖਾਧਾ ਲੱਪ ਕੜੱਪੀ, ਉਹ ਕੀ ਜਾਣਨ ਉਂਗਲੀ ਚੱਟੀ ਵਾਲਾ ਲੇਖਾ। ਸਤਸੰਗੀਆਂ ਵਿੱਚ ਬੈਠ ਕੇ ਗੋਡਿਆਂ ਉੱਤੇ ਕੂਹਣੀਆਂ ਧਰ ਕੇ ਗਟਾਗਟ ਬਾਟਾ ਚਾੜ੍ਹਨ ਨਾਲ ਜੋ ਲਾਲੀਆਂ ਚੜ੍ਹਨੀਆਂ ਸਨ, ਉਹ ਇਹਨਾਂ ਚੁਟਕੀਆਂ ਨਾਲ ਕਿੱਥੇ।